ਤੇ ਜਜ਼ਬਾਤਾਂ ਭਰੇ ਗਾਣਿਆਂ ਨੇ ਲੋਕਾਂ ਦਾ ਦਿਲ ਜਿੱਤ ਲਿਆ। ਅਗਰ ਅਸੀਂ ਗੱਲ ਕਰੀਏ ਤਾਂ ਸਾਡੀ ਸਭ ਦੀ ਜ਼ਿੰਦਗੀ ਦੇ ਨਾਲ ਉਹ ਕਿਤੇ ਨਾ ਕਿਤੇ ਮੇਲ ਖਾਂਦੇ ਨੇ। ਆਓ ਅਸੀਂ ਗੱਲ ਕਰਦੇ ਹਾਂ Savi Kahlon ਜੀ ਨਾਲ।
ਹਾਏ ਨੀ ਆਪਾਂ ਫੇਰ ਮਿਲਾਂਗੇ,
ਕਦੇ ਨਾ ਕਦੇ ਫੇਰ ਮਿਲਾਂਗੇ, ਹਾਏ ਨੀ ਆਪਾਂ ਫੇਰ ਮਿਲਾਂਗੇ।
ਕਦੇ ਨਾ ਕਦੇ ਫੇਰ ਮਿਲਾਂਗੇ।
ਤੇ ਤੁਹਾਡੇ ਨਾਲ ਵੀ ਲਾਈਫ ਦੇ ਵਿੱਚ ਕੁਝ ਐਵੇਂ ਦਾ ਇਸ ਗਾਣੇ ਦੇ ਨਾਲ ਜੁੜਿਆ ਹੋਇਆ, ਕੁਝ ਐਵੇਂ ਹੋਇਆ ਕਹਾਣੀ ਕੋਈ ਤੁਸੀਂ ਦੱਸ ਸਕਦੇ ਹੋ?
ਨਹੀਂ, ਕਾਫੀ ਚੀਜ਼ਾਂ ਨੇ ਮੈਂ, ਬਲਕਿ ਇਹ ਨਹੀਂ ਕਿ ਪਾਰਟਿਕੂਲਰ ਵੀ ਇੱਕ ਚੀਜ਼ ਹੋਈ ਹੈ, ਸਾਡੇ ਨਾਲ ਹਰ ਚੀਜ਼ ਹੁੰਦੀ ਹੈ। ਮੈਂ ਫੁੱਲ ਬੰਨਾ ਤੂੰ ਤਾਰਾ ਸੱਜਣਾ, ਕੱਲਾ ਤੇ ਕਵਾਰਾ ਸੱਜਣਾ, ਮਿਲਣਾ ਚਾਹੂੰ ਦੁਬਾਰਾ ਸੱਜਣਾ, ਫੇਰ ਨਾ ਲਾ ਦੀ ਲਾਰਾ ਸੱਜਣਾ, ਮਿੱਟੀ ਦਾ ਬਣ ਢੇਰ ਮਿਲਾਂਗੇ, ਹਾਏ ਨੀ ਆਪਾਂ।
ਤੁਹਾਡੀ ਜਿਹੜੀ ਇੰਸਟਾਗ੍ਰਾਮ ਰੀਲ ਸੀਗੀ, ਉਹਦੇ ਥਰੂ ਕਿੱਦਾਂ ਅੱਗੇ ਅੱਗੇ ਤੁਸੀਂ ਵਧੇ?
ਹਾਂਜੀ, ਸੋ ਪਤਾ ਨਹੀਂ ਕਦੋਂ ਸਬੱਬ ਬਣ ਗਿਆ, ਕਦੋਂ ਗਾਣਾ ਚੱਲ ਗਿਆ, ਇਹ ਕੋਈ ਮਤਲਬ ਆਸ ਨਹੀਂ ਸੀ, ਨਾਰਮਲ ਸੀ, ਪਤਾ ਸੀ ਮੈਂ ਸ਼ੌਂਕ ਨਾਲ ਗਾਉਂਦਾ ਸੀ, ਸ਼ੌਂਕ ਨਾਲ ਪਾਉਂਦਾ ਸੀ, ਪਰ ਕਦੋਂ ਆਪਾਂ ਨੂੰ ਕਹਿੰਦੇ ਹੁੰਦੇ ਨਾ ਟਾਈਮ ਆਉਂਦਾ ਚੀਜ਼ਾਂ ਚੇਂਜ।
ਤੇ ਅੱਜ ਕੱਲ ਜਿਹੜੇ ਯੰਗਸਟਰਸ ਦੇ ਅਲੱਗ-ਅਲੱਗ ਸਟਾਈਲ ਦੇ ਗਾਣੇ ਆ ਰਹੇ ਨੇ, ਤੁਸੀਂ ਤੁਹਾਡੇ ਕੀ ਕਹਿਣਾ ਹੈ ਉਹਨਾਂ ਬਾਰੇ, ਕੀ ਵਿਚਾਰ ਹੈ ਤੁਹਾਡਾ?
ਹਾਂਜੀ, ਦੇਖੋ ਜੀ, ਸਿੰਪਲ ਜਿਹੀ ਗੱਲ, ਹਰ ਇੱਕ ਦੀ ਆਪਣੀ ਚੋਇਸ ਹੈ, ਹਰ ਕੋਈ ਆਪਣਾ ਦਿਮਾਗ ਲਾ ਰਿਹਾ, ਹਰ ਕੋਈ ਬੰਦਾ ਚਾਹੁੰਦਾ ਕਿ ਮੈਂ ਫੇਮਸ ਹੋਵਾਂ, ਹਰ ਕਿਸੇ ਨੂੰ ਫੇਮ ਚਾਹੀਦਾ। ਕਈ ਲੋਕ ਨੇ ਜੋ ਸਿਰਫ ਇਹ ਕਹਿੰਦੇ ਮੇਰੇ ਥਾਟਸ ਲੋਕਾਂ ਸਾਹਮਣੇ ਆਉਣ। ਮੇਰੇ ਖਿਆਲ ਨਾਲ ਤਾਂ ਇਹ ਚੀਜ਼ ਹੈ ਕਿ ਜੇ ਕੋਈ ਚੀਜ਼ ਵਧੀਆ ਆ ਰਹੀ ਹੈ, ਉਹਨੂੰ ਲੋਕਾਂ ਨੂੰ ਸੁਣਨਾ ਚਾਹੀਦਾ, ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਹਾਂ, ਜੇ ਮਾੜੀ ਚੀਜ਼ ਆ ਰਹੀ ਆ, ਐਟਲੀਸਟ ਉਹ ਲੋਕਾਂ ਉਹਨਾਂ ਨੂੰ ਚਿਹਰਾ ਵੀ ਦਿਖਾਉਣ, ਉਹਦੇ ਫੇਸ ਦਿਖਾਉਣ ਵੀ ਆਹ ਚੀਜ਼ ਨਹੀਂ ਚਾਹੀਦੀ ਸਾਨੂੰ।
ਕਦੇ ਮਿੱਟੀ ਦਾ ਢੇਰ, ਕਦੇ ਬਾਬੇ ਦੀ ਮਿਹਰ, ਬਣ ਕੇ ਆਪਾਂ ਫੁੱਲ ਖਿਲਾਂਗੇ, ਹਾਏ ਨੀ ਆਪਾਂ ਫੇਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਜੀਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਸ਼ੋਅ ਵਿੱਚ। ਅੱਜ ਸਾਡੇ ਨਾਲ ਮੌਜੂਦ ਨੇ Savi Kahlon ਜੀ, ਜਿਨ੍ਹਾਂ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਆਪਣਾ ਨਾਮ ਕਮਾਇਆ ਹੈ। ਉਹਨਾਂ ਦੀ ਖੂਬਸੂਰਤ ਆਵਾਜ਼ ਤੇ ਜਜ਼ਬਾਤਾਂ ਭਰੇ ਗਾਣਿਆਂ ਨੇ ਲੋਕਾਂ ਦਾ ਦਿਲ ਜਿੱਤ ਲਿਆ ਹੈ। ਅਗਰ ਅਸੀਂ ਗੱਲ ਕਰੀਏ ਤਾਂ ਸਾਡੀ ਸਭ ਦੀ ਜ਼ਿੰਦਗੀ ਦੇ ਨਾਲ ਉਹ ਕਿਤੇ ਨਾ ਕਿਤੇ ਮੇਲ ਖਾਂਦੇ ਨੇ। ਆਓ ਅਸੀਂ ਗੱਲ ਕਰਦੇ ਹਾਂ Savi Kahlon ਜੀ ਨਾਲ।
ਸਤਿ ਸ਼੍ਰੀ ਅਕਾਲ ਜੀ।
ਸੈਵੀ ਜੀ, ਤੁਹਾਡਾ ਬਹੁਤ-ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ ਸਾਡੇ ਸ਼ੋਅ ਤੇ ਆਉਣ ਲਈ, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਲਈ।
ਨਾ ਨਾ, ਕੋਈ ਚੱਕਰ ਨਹੀਂ ਜੀ, thank you,
ਜਿਹੜਾ ਤੁਹਾਡਾ ਗਾਣਾ ਹੈ ਆਪਾਂ ਫੇਰ ਮਿਲਾਂਗੇ, ਉਹ ਇੰਸਟਾਗ੍ਰਾਮ ਤੇ ਰੀਲਸ ਤੇ ਪੂਰੀ ਤਰ੍ਹਾਂ ਛਾਇਆ ਹੋਇਆ, ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਹੈ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਗਾਣਾ ਕਿਵੇਂ ਲਿਖਦੇ ਹੋ, ਕਿਵੇਂ ਬਣਾਉਂਦੇ ਹੋ, ਤੁਹਾਡੇ ਮਾਈਂਡ 'ਚ ਕੀ ਚੱਲ ਰਿਹਾ ਹੁੰਦਾ ਹੈ?
thank you. ਕੁਛ ਨਹੀਂ ਜੀ, ਗਾਣੇ ਬੰਦਾ ਸੋਚਦਾ ਨਹੀਂ, ਗਾਣੇ ਬਣ ਜਾਂਦੇ ਆ, ਬਟ ਇਹ ਕਿ ਥਾਟਸ ਦਿਮਾਗ ਦੇ ਵਿੱਚ ਚੱਲਦੇ ਰਹਿੰਦੇ ਆ। ਸੋ ਕਈ ਵਾਰ ਅਸੀਂ ਮਿਊਜ਼ਿਕ ਲਾਉਂਦੇ ਹਾਂ, ਅਸੀਂ ਮਿਊਜ਼ਿਕ ਨਾਲ ਫੀਲ ਕਰਦੇ ਹਾਂ। ਸੋ ਉੱਦਾਂ ਦੀਆਂ ਚੀਜ਼ਾਂ ਲਿਖੀਆਂ ਜਾਂਦੀਆਂ, ਉੱਦਾਂ ਦੀਆਂ ਚੀਜ਼ਾਂ ਗਾਈਆਂ ਜਾਂਦੀਆਂ।
ਹਾਂਜੀ, ਜਿਵੇਂ ਤੁਹਾਡਾ ਗਾਣਾ ਹੈ ਆਪਾਂ ਫੇਰ ਮਿਲਾਂਗੇ, ਮੈਂ ਦੁਬਾਰਾ ਬੋਲ ਰਹੀ ਹਾਂ, ਤੇ ਇਹ ਇੱਕ ਜਿਵੇਂ ਰਿਐਲਿਟੀ ਦੇ ਨਾਲ ਹੈ, ਅਗਰ ਆਪਾਂ ਗੱਲ ਕਰੀਏ ਸਾਡੀ ਖੁਦ ਦੀ ਲਾਈਫ ਦੇ ਇਮੋਸ਼ਨਸ ਨਾਲ ਜੁੜਿਆ ਹੋਇਆ ਹੈ, ਤੇ ਤੁਹਾਡੇ ਨਾਲ ਵੀ ਲਾਈਫ ਦੇ ਵਿੱਚ ਕੁਝ ਐਵੇਂ ਦਾ ਇਸ ਗਾਣੇ ਦੇ ਨਾਲ ਜੁੜਿਆ ਹੋਇਆ ਕੁਝ ਐਵੇਂ ਹੋਇਆ, ਕਹਾਣੀ ਕੋਈ ਤੁਸੀਂ ਦੱਸ ਸਕਦੇ ਹੋ?
ਹਾਂਜੀ ਹਾਂਜੀ। ਨਹੀਂ, ਕਾਫੀ ਚੀਜ਼ਾਂ ਨੇ ਨਾ, ਬਲਕਿ ਇਹ ਨਹੀਂ ਕਿ ਪਾਰਟਿਕੂਲਰ ਵੀ ਇੱਕ ਚੀਜ਼ ਹੋਈ ਹੈ, ਸਾਡੇ ਨਾਲ ਹਰ ਚੀਜ਼ ਹੁੰਦੀ ਹੈ। ਅਸੀਂ ਘਰਦਿਆਂ ਤੋਂ ਦੂਰ ਆਏ, ਘਰਦਿਆਂ ਨੂੰ ਕਹਿ ਕੇ ਤੁਰੇ ਸੀ ਵੀ ਆਪਾਂ ਆਵਾਂਗੇ ਫਿਰ, ਇਹ ਵੀ ਇੱਕ ਥਾਟ ਆ। ਸੋ ਕਾਫੀ ਚੀਜ਼ਾਂ, ਅਸੀਂ ਜੌਬ ਛੱਡਦੇ ਹਾਂ, ਜੌਬ 'ਤੇ ਆਪਣੇ ਬੰਦਿਆਂ ਲਈ ਜਿਹੜੇ ਯਾਰ ਦੋਸਤ ਹੁੰਦੇ ਉਹਨਾਂ ਨੂੰ ਦੁਬਾਰਾ ਮਿਲਦੇ ਹਾਂ, ਆਪਾਂ ਕਹਿੰਦੇ ਆਪਾਂ ਚੱਲ ਆਪਾਂ ਫੇਰ ਮਿਲਦੇ ਹਾਂ, ਹਨਾ। ਸੋ
ਕਿਉਂਕਿ punjab ਦਾ ਜਿਹੜਾ ਅੱਜ ਕੱਲ੍ਹ ਦਾ ਯੂਥ ਹੈ ਉਹ ਸਾਰਾ, ਜਿਵੇਂ ਤੁਸੀਂ ਵੀ ਆਪਣੀ ਥੋੜੀ ਲਾਈਫ ਦਾ ਇਅਰਸ ਉੱਥੇ ਸਪੈਂਡ ਕੀਤੇ ਨੇ ਨਿਊਜ਼ੀਲੈਂਡ, ਇੱਦਾਂ ਹੀ punjab ਦੇ ਨੌਜਵਾਨ ਹੈ, ਯੰਗਸਟਰਸ ਹੈ, ਸਾਰੇ ਬਾਹਰ ਜਾਂਦੇ ਨੇ, ਸਭ ਦੇ ਸੁਪਨੇ ਹੁੰਦੇ ਆ ਕਿ ਕਿਸੇ ਨੇ ਕੁਝ ਕਰਨਾ ਹੈ, ਤੇ ਤੁਹਾਡੇ ਮਨ 'ਚ ਕਿਵੇਂ ਖਿਆਲ ਆਇਆ ਕਿ ਤੁਸੀਂ ਅੱਗੇ ਇਸ ਸਿੰਗਿੰਗ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਖਿਆਲ ਵਗੈਰਾ ਨਹੀਂ ਸੀ ਆਇਆ, ਬਸ ਇਦਾਂ ਹੀ ਸਬੱਬ ਬਣ ਗਿਆ। ਮੈਂ ਤਾਂ ਸ਼ੌਂਕ ਨੂੰ ਗਾਉਂਦਾ ਸੀ, ਗੱਡੀ ਤੇ ਬਹਿ ਕੇ ਵਿੱਚ ਪਾਉਂਦਾ ਰਹਿੰਦਾ ਹੁੰਦਾ ਸੀ ਗਾਣੇ।
ਹਾਂ, ਤੁਹਾਡੀ ਜਿਹੜੀ ਇੰਸਟਾਗ੍ਰਾਮ ਰੀਲ ਸੀਗੀ ਉਹਦੇ ਥਰੂ ਕਿੱਦਾਂ ਅੱਗੇ ਅੱਗੇ ਤੁਸੀਂ ਵਧੇ,
ਹਾਂਜੀ, ਸੋ ਪਤਾ ਨਹੀਂ ਕਦੋਂ ਸਬੱਬ ਬਣ ਗਿਆ, ਕਦੋਂ ਗਾਣਾ ਚੱਲ ਗਿਆ, ਇਹ ਕੋਈ ਮਤਲਬ ਆਸ ਨਹੀਂ ਸੀ, ਨੋਰਮਲ ਸੀ, ਪਤਾ ਸੀ ਮੈਂ ਸ਼ੌਂਕ ਨਾਲ ਗਾਉਂਦਾ ਸੀ, ਸ਼ੌਂਕ ਨਾਲ ਪਾਉਂਦਾ ਸੀ, ਪਰ ਕਦੋਂ ਆਪਾਂ ਨੂੰ ਕਹਿੰਦੇ ਹੁੰਦੇ ਨਾ ਟਾਈਮ ਆਉਂਦਾ ਚੀਜ਼ਾਂ ਚੇਂਜ ਹੋ ਜਾਂਦੀਆਂ, ਸੋ ਇਹ ਚੀਜ਼ ਮੇਰੇ ਨਾਲ ਹੋਈ ਆ ਤੇ ਮੈਂ ਮਾਲਕ ਦਾ ਸ਼ੁਕਰਾਨਾ ਕਰਦਾ ਤੇ ਵਧੀਆ ਵਧੀਆ ਚੱਲ ਰਿਹਾ।
ਚੇਂਜ ਹੁੰਦੀਆਂ। ਤੁਹਾਡੀ ਕਿਸਮਤ ਵੀ ਹੈਗੀ ਕਿ ਤੁਸੀਂ ਕਿਸਮਤ ਤੁਹਾਡੀ ਇੰਨੀ ਵਧੀਆ ਸੀਗੀ ਕਿ ਤੁਸੀਂ ਉੱਥੇ ਜਾ ਕੇ ਇਹ ਗਾਣਾ ਤੁਸੀਂ ਬਣਾਇਆ।
ਨਹੀਂ, ਕਿਸਮਤ ਦਾ ਰੋਲ ਨਹੀਂ ਇਸ ਚੀਜ਼ 'ਚ, ਹਰ ਚੀਜ਼ 'ਚ ਮਿਹਨਤ ਹੁੰਦੀ ਹੈ। ਸਾਡੀ ਮਿਹਨਤ ਇੱਦਾਂ ਸੀ ਕਿ ਅਸੀਂ ਸਟਰਗਲ ਕੀਤਾ ਉੱਥੇ ਜਾ ਕੇ। ਕਿਸਮਤ ਇਹ ਸੀ ਬਸ ਕਿ ਸਾਨੂੰ ਮੌਕਾ ਮਿਲਿਆ, ਅਸੀਂ ਬਾਹਰ ਗਏ। ਉਦੋਂ ਜਿਹੜੇ ਟਾਈਮ 'ਚ ਅਸੀਂ ਇੱਥੇ ਇੱਥੋਂ ਬਾਹਰ ਗਏ ਸੀ, ਉਦੋਂ ਇੱਥੇ ਹਾਲਾਤ ਡਿਫਰੈਂਟ ਸੀ। ਹੁਣ ਤਾਂ ਹੁਣ ਦੇ ਟਾਈਮ ਵਿੱਚ ਤਾਂ ਬਹੁਤ ਓਪਰਚੁਨਿਟੀਜ਼ ਆ, ਬਟ ਮੈਂ ਤਾਂ ਇਹ ਕਹੂੰਗਾ ਕਿਸਮਤ ਨੇ ਸਿਰਫ ਸਾਥ ਦਿੱਤਾ ਕਿ ਅਸੀਂ ਬਾਹਰ ਗਏ, ਬਾਕੀ ਤਾਂ ਅਸੀਂ ਮਿਹਨਤ ਕੀਤੀ।
ਬਾਕੀ ਤੁਹਾਡੀ ਮਿਹਨਤ ਦਾ ਜਿਹੜਾ ਰੰਗ ਹੈ ਉਹ ਅਸੀਂ ਸਭ ਦੇਖ ਹੀ ਰਹੇ ਹੈਗੇ ਆ।
ਹਾਂਜੀ
ਤੇ ਤੁਸੀਂ ਮੈਨੂੰ ਆਪਣੇ ਗਾਣੇ ਦੀ ਇੱਕ ਵਾਰ ਲਾਈਨ ਪਲੀਜ਼ ਤੁਸੀਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਇੱਕ ਵਾਰ, ਔਰ ਇਹ ਮੇਰੀ ਖੁਦ ਦੀ ਵੀ ਵਿਸ਼ ਹੈ ਕਿ ਮੈਂ ਤੁਹਾਨੂੰ ਲਾਈਵ ਬੈਠ ਕੇ ਇਹ ਗਾਣਾ ਸੁਣਾ।
ਹਾਂਜੀ। ਨਹੀਂ ਜ਼ਰੂਰ ਜੀ, ਨਹੀਂ ਜ਼ਰੂਰ ਜੀ। ਹਾਏ ਨੀ ਆਪਾਂ ਫੇਰ ਮਿਲਾਂਗੇ, ਕਦੇ ਨਾ ਕਦੇ ਫੇਰ ਮਿਲਾਂਗੇ, ਹਾਏ ਨੀ ਆਪਾਂ ਫੇਰ ਮਿਲਾਂਗੇ, ਕਦੇ ਨਾ ਕਦੇ ਫੇਰ ਮਿਲਾਂਗੇ। ਮੈਂ ਫੁੱਲ ਬੰਨਾ ਤੂੰ ਤਾਰਾ ਸਜਣਾ, ਕੱਲਾ ਤੇ ਕਵਾਰਾ ਸਜਣਾ, ਮਿਲਣਾ ਚਾਹੂੰ ਦੁਬਾਰਾ ਸਜਣਾ, ਫੇਰ ਨਾ ਲਾ ਦੀ ਲਾਰਾ ਸਜਣਾ, ਮਿੱਟੀ ਦਾ ਬਣ ਢੇਰ ਮਿਲਾਂਗੇ, ਹਾਏ ਨੀ ਆਪਾਂ ਫੇਰ ਮਿਲਾਂਗੇ।
ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ, ਬਹੁਤ ਹੀ ਖੂਬਸੂਰਤ ਗਾਣਾ ਹੈ।
Thank you ਜੀ, Thank you.
ਤੇ ਜਿਵੇਂ ਅੱਜ ਕੱਲ੍ਹ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ, ਜਿਵੇਂ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਦਾ ਕੀ ਇੰਪੈਕਟ ਪੈਂਦਾ ਹੈ ਇੱਕ ਸਿੰਗਿੰਗ, ਜਿਹੜੇ ਸਿੰਗਰ ਹੈ, ਜਿਵੇਂ ਤੁਸੀਂ ਸਿੰਗਿੰਗ ਕਰਦੇ ਹੋ, ਤੁਹਾਡੀ ਲਾਈਫ ਤੇ, ਤੁਹਾਡੀ ਪਰਸਨਲ ਲਾਈਫ ਤੇ, ਤੁਸੀਂ ਉਸ ਚੀਜ਼ ਨੂੰ ਕਿਵੇਂ ਲੈਂਦੇ ਹੋ?
ਦੇਖੋ ਜੀ, ਸੋਸ਼ਲ ਮੀਡੀਆ ਇਸ ਟਾਈਮ ਸਭ ਤੋਂ ਵੱਡੀ ਗੇਮ ਹੈ।
ਤੁਸੀਂ ਪੋਜ਼ਿਟਿਵਿਟੀ ਵੀ ਲੈ ਕੇ ਸਕ ਲੈ ਕੇ ਜਾ ਸਕਦੇ ਹੋ ਤੇ ਨੈਗੇਟਿਵਿਟੀ ਵੀ ਦੇਖ ਸਕਦੇ ਹੋ। ਸੋ ਪੋਜ਼ਿਟਿਵ
ਕਿਉਂਕਿ ਲੋਕਾਂ ਦੇ ਬਹੁਤ ਸਾਰੇ ਪੋਜ਼ਿਟਿਵ ਕਮੈਂਟਸ ਆਉਂਦੇ ਆ, ਨੈਗੇਟਿਵ।
ਹਾਂ, ਸੋ ਨਹੀਂ, ਕਮੈਂਟਸ ਤੇ ਅਲੱਗ ਚੀਜ਼ ਹੈ ਜੀ। ਹੁਣ ਜਿਸ ਜਦੋਂ ਅਸੀਂ ਆਪਾਂ ਰੀਲਸ ਦੇਖਦੇ ਹਾਂ, ਉਹਦੇ ਵਿੱਚ ਕਈ ਚੀਜ਼ਾਂ ਚੰਗੀਆਂ ਵੀ ਦਿਖਦੀਆਂ, ਕਈ ਚੀਜ਼ਾਂ ਮਾੜੀਆਂ ਵੀ ਦਿਖਦੀਆਂ।
ਹਾਂਜੀ ਹਾਂਜੀ
ਉਹ ਸਾਡੇ ਉੱਤੇ ਅਸੀਂ ਮਾੜਾ ਸੁਣਨਾ ਕਿ ਅਸੀਂ ਚੰਗਾ ਦੇਖਣਾ ਤੇ ਕਿੱਦਾਂ ਹੈ, ਹਨਾ। ਸੋ ਮੇਰਾ ਕਹਿਣਾ ਤੇ ਜਿੱਦਾਂ ਹੁਣ ਸਿੰਗਰਸ ਦੇ, ਜਿੱਦਾਂ ਤੁਸੀਂ ਸਵਾਲ ਕੀਤਾ ਕਿ ਸਿੰਗਰਾਂ ਲਈ ਕਿੱਦਾਂ ਦਾ ਇਹ ਸਿਸਟਮ ਹੈ ਸੋਸ਼ਲ ਮੀਡੀਆ ਦਾ, ਸੋ ਜਿਹੜਾ ਤੇ ਵਧੀਆ ਗਾਉਂਦਾ ਉਹ ਅੱਜ ਦੇ ਟਾਈਮ ਵਿੱਚ ਚੱਲ ਰਿਹਾ, ਤੇ ਜਿਹੜੇ ਇੱਕ ਟਾਈਮ ਹੁੰਦਾ ਸੀ ਕਿ ਸਿਰਫ ਸ਼ਕਲਾਂ ਚੱਲਦੀਆਂ ਹੁੰਦੀਆਂ ਸੀ ਵੀ ਸੋਹਣੇ ਸੋਹਣੇ ਸਿੰਗਰ ਹੀ ਚੱਲਣੇ ਵਧੀਆ ਜਿਨ੍ਹਾਂ ਦੇ ਰੰਗ ਰੂਪ ਆ।
ਹਾਂਜੀ
ਪਹਿਲੀ ਗੱਲ ਤੇ ਉਹ ਸਿੱਧੂ ਨੇ ਆ ਕੇ ਟਾਈਮ ਹੀ ਚੇਂਜ ਕੀਤਾ। ਸਿੱਧੂ, ਕਾਕਾ, ਕਾਫੀ ਸਿੰਗਰ ਆਏ ਜਿਨ੍ਹਾਂ ਨੇ ਸ਼ਕਲਾਂ ਨਹੀਂ ਦਿਖਾਈਆਂ, ਉਹਨਾਂ ਨੇ ਆਪਣਾ ਟੈਲੈਂਟ ਅੱਗੇ ਕੀਤਾ। ਸੋ ਅੱਜ ਦਾ ਟਾਈਮ ਇਦਾਂ ਹੀ ਹੈ ਜੀ ਕਿ ਸੋਸ਼ਲ ਮੀਡੀਆ ਨੇ ਰਿਐਲਿਟੀ ਲੈ ਕੇ ਆਉਣੀ ਸ਼ੁਰੂ ਕੀਤੀ ਹੈ।
ਟੈਲੈਂਟ ਦਿਖਾਇਆ।
ਤੁਸੀਂ ਦੇਖ ਰਹੇ ਹੋਣੇ ਲਾਈਕ ਅੱਜ ਕੱਲ੍ਹ ਚੱਲਦਾ ਕਿ ਨਿਊਜ਼ ਕੁਛ ਦਿਖਾਉਂਦੀ ਆ, ਸੋਸ਼ਲ ਮੀਡੀਆ ਤੇ ਕੁਛ ਹੋਰ ਹੁੰਦਾ।
ਸੋਸ਼ਲ ਮੀਡੀਆ ਕੁਝ ਹੋਰ ਦਿਖਾ।
ਸੋ ਮੈਨੂੰ ਲੱਗਦਾ ਸੋਸ਼ਲ ਮੀਡੀਆ ਦਾ ਰੋਲ ਬਹੁਤ ਵੱਡਾ ਅੱਜ ਕੱਲ੍ਹ ਤੁਹਾਨੂੰ ਰਿਐਲਿਟੀ ਦਿਖਾਉਣ ਤੇ ਵੀ ਤੇ ਨੈਗੇਟਿਵਿਟੀ ਤੇ ਵੀ। ਮਤਲਬ ਹਰ ਚੀਜ਼ ਦਾ ਦੋਨੋਂ ਸਾਈਡ ਆ, ਵੀ ਕੋਇਨ ਦੇ ਦੋ ਫੇਸ ਹੁੰਦੇ ਆ ਨਾ, ਹਰ ਚੀਜ਼ ਦੇ ਦੋ ਪਹਿਲੂ ਆ। ਸੋ ਬੈਟਰ ਇਹੋ ਹੀ ਹੈ ਕਿ ਤੁਸੀਂ ਆਪਣੀ ਚੋਇਸ ਆਪ ਦੇਖਣੀ, ਤੁਹਾਨੂੰ ਵਧੀਆ ਕੀ ਲੱਗਦਾ ਤੇ ਮਾੜਾ ਕੀ ਲੱਗਦਾ।
ਤੇ ਤੁਹਾਡੇ ਜਿਹੜੇ ਹੁਣ ਗਾਣੇ ਆ ਚੁੱਕੇ ਆ, ਉਸ ਤੋਂ ਇਲਾਵਾ ਤੁਹਾਡੇ ਹੋਰ ਕਿਹੜੇ-ਕਿਹੜੇ ਗਾਣੇ ਆ ਰਹੇ ਆ?
ਗਾਣੇ ਕਾਫੀ ਆ ਰਹੇ ਆ ਜੀ।
ਇੱਕ ਤੁਹਾਡਾ ਗਾਣਾ ਅਪਾਰ ਸ਼ਕਤੀ ਖੁਰਾਨਾ ਜੀ ਦੇ ਨਾਲ ਆਇਆ, ਜ਼ਰੂਰ ਗਾਣਾ।
ਹਾਂਜੀ ਜ਼ਰੂਰ।
ਹਾਂਜੀ, ਉਹਦੇ ਬਾਰੇ ਤੁਹਾਨੂੰ ਕਿੱਦਾਂ ਓਪਰਚੁਨਿਟੀ ਮਿਲੀ?
ਨਹੀਂ, ਓਪਰਚੁਨਿਟੀ ਨਹੀਂ, ਸਾਡਾ ਤੇ ਸਬੱਬ ਬਣ ਗਿਆ। ਜਿੱਦਾਂ ਆਪਾਂ ਫੇਰ ਮਿਲਾਂਗੇ ਗਾਣਾ ਵਾਇਰਲ ਹੋਇਆ ਹੀ ਸੀ ਤੇ ਮੈਨੂੰ ਕਾਫੀ ਆਰਟਿਸਟਾਂ ਦੇ ਮੈਸੇਜ ਆਏ ਸੀ, ਕਾਲਸ ਆਏ ਤੇ ਕੰਗ੍ਰੈਚੁਲੇਟ ਕੀਤਾ ਉਹਨਾਂ ਨੇ, ਲਾਈਕ ਤੁਹਾਨੂੰ ਵਧੀਆ, ਅੱਗੇ ਮੈਨੂੰ ਮੋਟੀਵੇਟ ਕੀਤਾ ਉਸ ਚੀਜ਼ ਲਈ ਕਿ ਤੁਸੀਂ ਬਹੁਤ ਵਧੀਆ ਕੀਤਾ, ਬਹੁਤ ਵਧੀਆ ਗਾਣਾ ਚੱਲ ਰਿਹਾ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਮੈਨੂੰ ਅਪਾਰ ਸ਼ਕਤੀ ਭਾਜੀ ਦਾ ਵੀ ਇਦਾਂ ਹੀ ਮੈਸੇਜ ਆਇਆ ਸੀ ਤੇ ਉਹਨਾਂ ਨੇ ਮੈਨੂੰ ਕੁਝ ਨਹੀਂ ਇਦਾਂ ਕਿਹਾ ਸੀ ਵੀ ਤੁਸੀਂ ਆਪਾਂ ਗਾਣਾ ਕਰਨਾ ਹੈ ਕਿੱਦਾਂ। ਉਹ ਕਹਿੰਦੇ ਭਾਈ ਜਦੋਂ ਬੰਬੇ ਆਏ ਸਾਨੂੰ ਮਿਲ ਕੇ ਜਾਇਓ ਤੇ ਮੈਨੂੰ ਤੁਹਾਡਾ ਗਾਣਾ, ਉਹ ਕਿਤੇ ਨਾ ਕਿਤੇ ਉਸ ਗਾਣੇ ਨੂੰ ਆਪਣੇ ਫਾਦਰ ਸਾਹਿਬ ਨਾਲ ਰਿਲੇਟ ਕਰਦੇ ਸੀ।
ਹਾਂਜੀ
ਰੀਸੈਂਟਲੀ ਉਹਨਾਂ ਦੇ ਫਾਦਰ ਸਾਹਿਬ ਦੀ ਪਿਛਲੇ ਸਾਲ ਡੈਥ ਹੋਈ ਸੀ, ਸੋ ਉਸ ਚੀਜ਼ ਨੂੰ ਥੋੜਾ ਰਿਲੇਟ ਕਰਦੇ ਸੀ ਉਹ, ਵੀ ਉਹ ਕਹਿੰਦੇ ਵੀ ਆਪਾਂ ਮੈਂ ਆਪਣੇ ਫਾਦਰ ਸਾਹਿਬ ਲਈ ਇਹ ਗਾਣਾ ਸੁਣਦਾ ਸੀ। ਸੋ ਪਤਾ ਨਹੀਂ ਸਬੱਬ ਬਣ ਗਿਆ, ਅਸੀਂ ਗਾਣਾ ਕਰ ਲਿਆ ਫਿਰ, ਇਦਾਂ ਹੀ ਹੈ।
ਜਿਵੇਂ ਤੁਹਾਡਾ ਗਾਣਾ ਸੀਗਾ ਇੱਕ ਮਾਂ ਦੇ ਨਾਲ ਪਿਆਰ ਵਾਲਾ, ਅਗਰ ਮੈਂ ਉਹ ਪਰਸਨਲੀ ਵੀ ਫੀਲ ਕਰਦੀ ਹਾਂ ਕਿ ਮੈਨੂੰ ਵੀ ਆਪਾਂ ਉਹ ਚੀਜ਼ ਬਹੁਤ ਜ਼ਿਆਦਾ ਮਿਸ ਕਰਦੇ ਹਾਂ ਉਸ ਚੀਜ਼ ਨੂੰ, ਤੇ ਉਹ ਉਦੋਂ ਗਾਣਾ ਉਹ ਬਹੁਤ ਹੀ ਮੇਰੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਹੈ।
ਹਾਂਜੀ ਹਾਂਜੀ, ਸੁਣਨਾ ਚਾਹੁੰਦੇ?
ਹਾਂਜੀ, ਸੁਣਨਾ ਜੇ ਚਾਹੁੰਦੇ ਹਾਂ, ਜੇ ਤੁਸੀਂ ਸੁਣਾ ਦੋਗੇ ਬਹੁਤ ਅੱਛਾ ਹੈ।
ਹਾਂਜੀ। ਹੋ ਲੜਿਆ ਵੀ ਤੇਰੇ ਨਾਲ, ਤੇਰੇ ਨਾਲ ਪਿਆਰ ਮਾਏ, ਤੂੰ ਹੀ ਮੇਰਾ ਰੱਬ ਬਣੀ, ਤੂੰ ਹੀ ਮੇਰਾ ਯਾਰ ਮਾਏ, ਤੂੰ ਹੀ ਸਭ ਕੁਝ ਐ, ਦੁਨੀਆ ਬੇਕਾਰ ਮਾਏ, ਤੇਰੇ ਅੱਗੇ ਜਾਵਾਂ ਇਹ ਜ਼ਿੰਦਗੀ ਵੀ ਹਾਰ ਮਾਏ, ਹੁਣ ਨੀ ਉਹ ਲਾਂਬੇ ਕੋਈ ਲਿਆਉਂਦਾ ਹੋਣਾ ਫੇਰ ਹਾਏ, ਕੁੱਟ ਬੜੀ ਖਾਧੀ ਤੇਰੀ ਚੱਪਲਾਂ ਦੀ ਮੇਰ ਹਾਏ, ਕਾਸ਼ ਫਿਰ ਮੁੜ ਕੇ ਸਕੂਲੇ ਫਿਰ ਪੜ੍ਹਦੇ, ਗੋਦੀ ਵਿੱਚ ਸੌਂਦਾ ਤੇਰੀ ਆਣ ਕੇ ਮੈਂ ਫੇਰ ਮਾਏ।
ਤੇਰੇ ਨਾਲ। ਇਹ ਗਾਣਾ ਸੁਣ ਕੇ ਐਵੇਂ ਲੱਗਦਾ ਕਿ ਸਾਨੂੰ ਦੁਬਾਰਾ ਤੋਂ ਬਚਪਨ 'ਚ ਚਲੇ ਜਾਣਾ ਚਾਹੀਦਾ ਹੈ, ਕਿ ਉਹੀ ਮੰਮੀ ਡਾਂਟਦੇ ਹੈ, ਜੋ ਵੀ ਕੁੱਟਦੇ ਆ, ਉਹ ਬੜਾ ਵਧੀਆ ਲੱਗਦਾ ਸੀ।
ਹਾਂਜੀ,
ਹੁਣ ਜਿਵੇਂ ਜਿਵੇਂ ਹਾਂਜੀ
ਕਿਉਂਕਿ ਹਾਂਜੀ ਕਿਉਂਕਿ ਚੱਕਰ ਇਹ ਹੈ ਕਿ ਹਰ ਇੱਕ ਦੀ ਸੇਮ ਸਟੋਰੀ ਹੈ। ਅਸੀਂ ਸਕੂਲ ਵੀ ਸਾਰੇ ਪੜ੍ਹੇ ਹਾਂ, ਅਸੀਂ ਕਾਲਜਸ 'ਚ ਵੀ ਗਏ ਹਾਂ, ਕਾਫੀ ਜਾਣੇ, ਬਾਹਰ ਦੀ ਲਾਈਫ ਵੀ ਦੇਖ ਲਈ।
ਸੇਮ ਸਟੋਰੀ ਹੈ।
ਤੇ ਮੈਂ ਜਿੱਥੋਂ ਤੱਕ ਨੋਟ ਕੀਤਾ, ਵੀ ਆਪਾਂ ਜਦੋਂ ਬਚਪਨ 'ਚ ਹੁੰਦੇ ਹਾਂ, ਅਸੀਂ ਸਾਰੇ ਗੇਮਾਂ ਵੀ ਖੇਡਦੇ ਹਾਂ, ਅਸੀਂ ਸਾਰੇ ਆਪਣੇ ਮੋਮ ਡੈਡ ਨਾਲ ਟਰੈਵਲ ਵੀ ਕਰਦੇ ਹਾਂ, ਘੁੰਮਣ ਵੀ ਜਾਂਦੇ ਹਾਂ, ਸ਼ਾਪਿੰਗ ਵੀ ਕਰਨ ਜਾਂਦੇ। ਸੋ ਹਰ ਚੀਜ਼ ਕਾਮਨ ਹੁੰਦੀ ਹੈ ਹਰ ਬੰਦੇ ਦੀ। ਕੋਈ ਰੇਅਰ ਹੋਊਗਾ ਜਿਹਨੂੰ ਲਾਈਕ ਸਿਲਵਰ ਸਪੂਨ ਮਿਲਿਆ ਹੋਊਗਾ ਤੇ ਵਧੀਆ ਆਪਣੀ ਲਾਈਫ ਜੀ ਕੇ ਆਇਆ ਹੋਊਗਾ, ਬਟ ਜਿਹੜੇ ਸਾਡੇ ਵਰਗੇ ਮਿਡਲ ਕਲਾਸ ਕਹਿ ਲਓ ਜਾਂ ਲੋ ਕਲਾਸ 'ਚ ਆ ਜਾਂਦੇ ਆ, ਉਹ ਸਾਰੇ ਇਹ ਲਾਈਫ ਜੀ ਕੇ ਆਏ ਆ। ਸੋ I think ਤਾਂ ਲੋਕਾਂ ਨੇ ਜ਼ਿਆਦਾ ਰਿਲੇਟ ਕੀਤਾ ਇਹ ਗਾਣਾ।
ਔਰ ਦੋਨੋਂ ਗਾਣੇ ਕੁਝ ਆਪਸ 'ਚ ਬਹੁਤ ਜ਼ਿਆਦਾ ਰਿਲੇਟ ਕਰਦੇ ਆ। ਤੇ ਜਿਵੇਂ ਅਸੀਂ ਤੁਹਾਡੇ ਗਾਣਿਆਂ ਦੀ ਗੱਲ ਕਰੀਏ ਤਾਂ ਉਹ ਇਮੋਸ਼ਨਸ ਨਾਲ ਭਰੇ ਹੋਏ ਨੇ, ਤੇ ਅੱਜ ਕੱਲ੍ਹ ਜਿਹੜੇ ਯੰਗਸਟਰਸ ਦੇ ਅਲੱਗ-ਅਲੱਗ ਸਟਾਈਲ ਦੇ ਗਾਣੇ ਆ ਰਹੇ ਨੇ, ਤੁਸੀਂ ਤੁਹਾਡੇ ਕੀ ਕਹਿਣਾ ਹੈ ਉਹਨਾਂ ਬਾਰੇ, ਕੀ ਵਿਚਾਰ ਹੈ ਤੁਹਾਡਾ?
ਹਾਂਜੀ ਹਾਂਜੀ ਦੇਖੋ ਜੀ, ਸਿੰਪਲ ਜਿਹੀ ਗੱਲ, ਹਰ ਇੱਕ ਦੀ ਆਪਣੀ ਚੋਇਸ ਹੈ। ਹਰ ਕੋਈ ਆਪਣਾ ਦਿਮਾਗ ਲਾ ਰਿਹਾ, ਹਰ ਕੋਈ ਬੰਦਾ ਚਾਹੁੰਦਾ ਕਿ ਮੈਂ ਫੇਮਸ ਹੋਵਾਂ, ਹਰ ਕਿਸੇ ਨੂੰ ਫੇਮ ਚਾਹੀਦਾ।
ਹੂੰ
ਕਈ ਲੋਕ ਨੇ ਜੋ ਸਿਰਫ ਇਹ ਕਹਿੰਦੇ ਮੇਰੇ ਥਾਟਸ ਲੋਕਾਂ ਸਾਹਮਣੇ ਆਉਣ। ਕੋਈ ਲੋਕ ਇੱਦਾਂ ਦੇ ਨੇ ਜੋ ਨੈਗੇਟਿਵਿਟੀ ਫੈਲਾ ਰਹੇ ਆ। ਤੁਸੀਂ ਦੇਖ ਹੀ ਸਕਦੇ ਕਾਫੀ ਕੰਟਰੋਵਰਸੀਜ਼ ਰੀਸੈਂਟਲੀ ਵੀ ਹੋਈਆਂ ਵੀ ਇੱਕ ਬੰਦਾ ਕਿੱਥੇ ਰੀਚ ਕਰ ਰਿਹਾ, ਉਹਨੂੰ ਆਪਣੇ ਹੀ ਬੰਦੇ ਲੱਤਾਂ ਖਿੱਚ ਰਹੇ ਉਹਦੀਆਂ।
ਬਿਲਕੁਲ ਬਿਲਕੁਲ।
ਸੋ ਆਈ ਮੇਰੇ ਖਿਆਲ ਨਾਲ ਤਾਂ ਇਹ ਚੀਜ਼ ਹੈ ਕਿ ਜੇ ਕੋਈ ਚੀਜ਼ ਵਧੀਆ ਆ ਰਹੀ ਹੈ, ਉਹਨੂੰ ਲੋਕਾਂ ਨੂੰ ਸੁਣਨਾ ਚਾਹੀਦਾ, ਲੋਕਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਹਾਂ, ਜੇ ਮਾੜੀ ਚੀਜ਼ ਆ ਰਹੀ ਆ, ਐਟਲੀਸਟ ਉਹ ਲੋਕਾਂ ਉਹਨਾਂ ਨੂੰ ਚਿਹਰਾ ਵੀ ਦਿਖਾਉਣ, ਉਹਦੇ ਫੇਸ ਦਿਖਾਉਣ ਵੀ ਆਹ ਚੀਜ਼ ਨਹੀਂ ਚਾਹੀਦੀ ਸਾਨੂੰ। ਬਟ ਰਿਐਲਿਟੀ ਕੁਛ ਹੋਰ ਆ। ਜਦੋਂ ਤੁਸੀਂ ਗੱਲ ਕਰਦੇ ਗੁਰਬਾਣੀ ਦੀ, ਅਸੀਂ ਗੁਰਬਾਣੀ ਵੀ ਸੁਣਦੇ ਹਾਂ, ਠੀਕ ਹੈ, ਅਸੀਂ ਸਭ, ਬਟ ਅੱਜ ਵੀ ਤੁਸੀਂ ਦੇਖ ਲਓ ਕਿ ਜਿਹੜੇ ਚੰਗੇ ਗਾਣੇ ਆ ਜਾਂ ਕਹਿ ਲਓ ਕਿ ਜਿਹੜੇ ਆਪਣੇ ਹਿਸਟਰੀ ਨੂੰ ਦਿਖਾ ਰਹੇ ਆ ਜਾਂ ਕੁਛ ਵੀ, ਉਹ ਚੱਲਦੇ ਨਹੀਂ।
ਹਾਂਜੀ, ਪਾਠ ਕਰਦੇ ਹਾਂ। ਹਾਂਜੀ
ਅੱਜ ਸਿੱਧੂ ਮੂਸੇਵਾਲੇ ਦੀ ਵਾਰ ਚੱਲੀ ਸੀ ਕਿਉਂਕਿ ਉਹ ਸਿੱਧੂ ਮੂਸੇਵਾਲਾ ਸੀ, ਉਹਦੀ ਵਾਰ ਮਤਲਬ ਰਿਕਾਰਡ ਬ੍ਰੇਕਿੰਗ ਹੈ ਨਾ ਕਰਕੇ ਗਈ।
ਹਾਂਜੀ
ਬਟ ਜੇ ਨਾਰਮਲੀ ਕਿੰਨੇ ਲੋਕਾਂ ਨੇ ਵਧੀਆ ਵਧੀਆ ਵਾਰਾਂ ਗਾਈਆਂ ਹੋਣ, ਬਟ ਉਹਨਾਂ ਦਾ ਕੋਈ ਫੇਸ ਹੀ ਨਹੀਂ ਬਣਿਆ, ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਤੇ ਚੰਗੇ ਗਾਣੇ ਆਪਾਂ ਕਹਿ ਸਕਦੇ ਫਿਰ ਵੀ ਚੰਗੇ ਗਾਣੇ ਲੋਕ ਸੁਣ ਨਹੀਂ ਰਹੇ, ਫਿਰ ਜੋ ਚੀਜ਼ ਚੱਲਣੀ ਚਾਹੀਦੀ ਆ ਰਿਐਲਿਟੀ 'ਚ ਉਹ ਚੱਲ ਨਹੀਂ ਰਹੀ, ਪਰ ਨੈਗੇਟਿਵਿਟੀ ਬਹੁਤ ਚੱਲ ਰਹੀ ਹੈ।
ਹਾਂਜੀ
ਮੈਂ ਕਹਿੰਦਾ ਮੈਂ ਲੱਕੀ ਹਾਂ, ਮੇਰੇ ਪਤਾ ਨਹੀਂ ਕਿੱਦਾਂ ਗਾਣਾ ਸਾਹਮਣੇ ਆ ਗਿਆ ਲੋਕਾਂ ਦੇ ਤੇ ਉਹ ਚੰਗੀ ਚੀਜ਼ ਚੱਲ ਗਈ। ਬਟ ਬਹੁਤ ਘੱਟ ਚੀਜ਼ਾਂ ਨੇ ਜਿਹੜੀਆਂ ਮੈਂ ਦੇਖੀਆਂ ਕਿ ਚੰਗੀਆਂ ਚੱਲਦੀਆਂ ਨਹੀਂ, ਤੇ ਇੰਨੇ ਇੰਨੇ ਸੋਹਣੇ ਗਾਣੇ ਬੇਕਾਰ ਗਏ। ਬਟ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੰਗੀਆਂ ਚੀਜ਼ਾਂ ਵੀ ਚੱਲ ਰਹੀਆਂ ਨੇ।
ਚੱਲ ਰਹੀਆਂ ਨੇ, ਬਿਲਕੁਲ
ਜਿੱਦਾਂ ਆਪਾਂ ਦੇਖੀਏ ਲੋਕ ਜਦੋਂ ਖੁਦ ਨਾਲ ਰਿਲੇਟ ਕਰਦੇ ਆ ਤੇ ਉਹ ਚੀਜ਼ ਲੋਕੀ ਸੁਣ ਰਹੇ ਆ ਵਾਰ-ਵਾਰ।
ਬਿਲਕੁਲ ਸਰ।
ਬਟ ਮੈਂ ਤਾਂ ਇਹ ਕਹੂੰਗਾ ਕਿ ਚੰਗੀ ਚੀਜ਼ ਨੂੰ ਚੱਲਣਾ ਚਾਹੀਦਾ।
ਜਿਵੇਂ ਹੁਣ ਤੁਹਾਨੂੰ ਇੰਨੇ ਥੋੜੇ ਟਾਈਮ 'ਚ ਜਿੱਦਾਂ ਫੇਮ ਮਿਲੀ ਹੈ, ਸਕਸੈਸ ਮਿਲੀ ਹੈ, ਤੇ ਇਸ ਚੀਜ਼
ਨਹੀਂ, ਥੋੜ੍ਹਾ ਟਾਈਮ ਨਹੀਂ ਹੋਇਆ ਜੀ, ਟਾਈਮ ਤਾਂ ਮੈਨੂੰ ਵੀ ਬਹੁਤ ਹੋਇਆ।
ਪਰ ਜਿਹੜਾ ਲੋਕਾਂ ਸਾਹਮਣੇ ਜਿਹੜਾ ਐਕਚੁਅਲ 'ਚ ਕੀ ਹੁੰਦਾ, ਜਿਹੜਾ ਸਟਰਗਲ ਹੈ ਉਹ ਇੰਨਾ ਸਾਹਮਣੇ ਨਹੀਂ ਆ ਪਾਉਂਦਾ, ਜਿਹੜਾ ਰਿਜ਼ਲਟ ਹੈ ਉਦੋਂ ਉਸ ਤੋਂ ਬਾਅਦ ਪਤਾ ਲੱਗਦਾ।
ਐਕਚੁਅਲ 'ਚ ਕੀ ਹੁੰਦਾ ਵੀ ਸਟਰਗਲ ਤੁਹਾਡਾ ਹਿਡਨ ਤਾਂ ਹੋ ਜਾਂਦਾ ਕਿਉਂਕਿ ਲੋਕ ਖੁਦ ਹਾਈਡ ਕਰਦੇ। ਮੈਂ ਪਹਿਲਾਂ ਵੀ ਦੱਸਿਆ ਹਰ ਇੰਟਰਵਿਊ 'ਚ, ਮੈਂ ਇੱਕ ਇੰਟਰਨੈਸ਼ਨਲ ਸਟੂਡੈਂਟ ਸੀ, ਮੈਂ ਗਿਆ ਸੀ, ਮੈਂ ਉੱਥੇ ਕਮਾਈ ਕੀਤੀ, ਆਪਣਾ ਕੰਮ ਵਧਾਇਆ, ਬਾਅਦ 'ਚ ਸ਼ੌਂਕ ਪੂਰੇ ਕੀਤੇ।
ਹਾਂਜੀ
ਬਟ ਲੋਕੀ ਕੀ ਕਹਿੰਦੇ ਆ ਕਿ ਹਾਂਜੀ ਨਹੀਂ, ਮੈਂ ਪਹਿਲਾਂ ਹੀ ਅੰਬਾਨੀ ਦਾ ਮੁੰਡਾ ਸੀ, ਉਹ ਪਹਿਲੇ ਤੋਂ ਹੀ ਸ਼ੋਅ ਕਰ ਦਿੰਦੇ ਵੀ ਅਸੀਂ ਰਿਚ ਕਲਾਸ ਦੇ ਹੀ ਆ, ਕਿਉਂਕਿ ਜਿੰਨਾ ਲੋਕ ਆਪਣਾ ਪੁਰਾਣਾ ਦਿਖਾਉਂਦੇ ਨਾ, ਲੋਕੀ ਉਹਨਾਂ ਨੂੰ ਸੋਚਦੇ ਲੈ ਇਹ ਵੀ ਆਪਣਾ ਗਰੀਬੀ ਵਾਲਾ ਸਿਸਟਮ ਦਿਖਾਉਣ ਲੱਗ ਗਿਆ ਤੇ ਆ ਗਿਆ ਜੀ ਮੈਂ ਅਮੀਰ ਹੋ ਗਿਆ, ਇੱਦਾਂ ਹੋ ਗਿਆ।
ਬਿਲਕੁਲ।
ਨਹੀਂ, ਲੋਕੀ ਹੁਣ ਨਾਰਮਲੀ ਕਹਿੰਦੇ ਕਿ ਅਸੀਂ ਨਾਰਮਲ ਫੈਮਿਲੀ ਤੋਂ ਸੀ, ਚਲੋ ਸਾਡਾ ਗਾਣਾ ਚੱਲ ਗਿਆ, ਅਸੀਂ ਹਿੱਟ ਹੋ ਗਏ।
ਜਿਵੇਂ ਤੁਸੀਂ ਹੁਣ ਇੰਨਾ ਸਟਰਗਲ ਕੀਤਾ ਹੈ, ਉਸ ਤੋਂ ਬਾਅਦ ਤੁਹਾਨੂੰ ਫੇਮ ਮਿਲੀ ਹੈ, ਸਕਸੈਸ ਮਿਲੀ ਹੈ, ਤੇ ਤੁਸੀਂ ਇਸ ਚੀਜ਼ ਨੂੰ ਆਪਣੀ ਲਾਈਫ ਤੇ ਕਿੱਦਾਂ ਇਫੈਕਟ ਹੋਣ ਦਿੱਤਾ ਹੈ, ਨਹੀਂ ਹੋਣ ਦਿੱਤਾ?
ਹਾਂਜੀ,
ਕਿਉਂਕਿ ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਪਰਸਨਲ ਲਾਈਫ ਹੈ ਉਹਨੂੰ ਇੰਪੈਕਟ ਪਾਉਂਦੀ ਹੀ ਹੈ।
ਪਹਿਲੀ ਗੱਲ ਤੇ ਫੇਮ ਦਾ ਐਡਾ ਕੋਈ ਰੌਲਾ ਨਹੀਂ ਹੈਗਾ। ਫੇਮ ਤੇ ਹਾਂ ਇਹ ਰੌਲਾ ਬਣਾਇਆ ਹੋਇਆ, ਫੇਮ ਨਹੀਂ ਐਡੀ ਕੋਈ ਚੀਜ਼ ਹੈਗੀ।
ਇਹ ਬਣਾਇਆ ਹੋਇਆ ਇੱਕ ਤਰ੍ਹਾਂ ਨਾਲ।
ਸਿਰਫ ਇਹ ਹੈ ਕਿ ਤੁਸੀਂ ਲੋਕਾਂ ਦੇ ਚਿਹਰਿਆਂ ਸਾਹਮਣੇ ਆ ਜਾਂਦੇ ਜੀ ਕਿ ਹਾਂ ਲੋਕੀ ਤੁਹਾਨੂੰ ਪਛਾਣਨ ਲੱਗ ਜਾਂਦੇ ਆ, ਉਹ ਇਹ ਫੇਮ ਨਹੀਂ ਆ। ਐਕਚੁਅਲ ਜੋ ਕੀ ਹੁੰਦਾ, ਤੁਹਾਡਾ ਫੇਸ ਵੈਲਿਊ ਬਣ ਗਈ। ਫੇਮ ਉਹ ਹੁੰਦਾ ਕਿ ਪਤਾ ਨਹੀਂ ਤੁਸੀਂ ਜਾਂਦੇ ਜੇ ਤੇ ਦੁਨੀਆ ਇਕੱਠ ਇਕੱਠ ਹੋ ਗਈ, ਉਹਨੂੰ ਫੇਮ ਕਹੂੰਗਾ। ਪਰ ਜਿਹੜਾ ਇੱਕ ਕਹਿੰਦੇ ਨੇ ਕਿ ਲੋਕੀ ਪਸੰਦ ਕਰ ਰਹੇ, ਸੁਣਦੇ ਆ, ਤੁਹਾਨੂੰ ਆ ਕੇ ਐਪਰੀਸ਼ੀਏਟ ਕਰਦੇ, ਉਹ ਫੇਮ ਨਹੀਂ, ਉਹ ਤੁਹਾਡੀ ਫੇਸ ਵੈਲਿਊ ਬਣ ਗਈ ਕਿ ਇਹ ਬੰਦਾ ਇੱਦਾਂ ਦੇ ਗਾਣੇ ਗਾਉਂਦਾ। ਤੇ ਜਿਹੜਾ ਫੇਮ ਹੁੰਦਾ, ਫੇਮ ਦਾ ਤੇ ਚਿਹਰਾ ਐਡਾ ਵੱਡਾ ਹੋ ਜਾਂਦਾ ਨਾ ਕਿ ਉਸ ਬੰਦੇ ਨੂੰ ਲੋਕੀ ਹੱਥਾਂ 'ਤੇ ਚੁੱਕ ਕੇ ਤੁਰੇ ਫਿਰਦੇ ਕਿ ਇਹ ਬੰਦੇ ਨੂੰ ਮੈਂ ਮਿਲ ਲਵਾਂ ਕਿਸੇ ਤਰੀਕੇ।
ਮਿਲ ਲਵਾਂ ਕਿਸੇ ਨੂੰ।
ਸੋ ਉਹ ਫੇਮ ਹੈ, ਉਹ ਦਿਲਜੀਤ ਵਰਗਾ ਇੱਕ ਹੁੰਦਾ ਨਾ ਕਹਿੰਦੇ ਉਹਦਾ, ਉਹ ਫੇਮ ਆ।
ਹਾਂਜੀ
ਜਿਹੜੇ ਅਸੀਂ ਹਜੇ ਕਰ ਰਹੇ ਹਾਂ ਕੰਮ, ਸਾਡਾ ਇੱਕ ਫੇਸ ਵੈਲਿਊ ਬਣ ਰਹੀ ਹੈ, ਅਸੀਂ ਕੰਮ ਕਰ ਰਹੇ ਹਾਂ ਹਜੇ ਉਸ ਚੀਜ਼ ਤੱਕ ਪਹੁੰਚਣ ਲਈ ਜਿਸ ਚੀਜ਼ 'ਤੇ ਉਹ ਬੰਦਾ ਆਲਰੇਡੀ ਪਹੁੰਚ ਚੁੱਕਿਆ। ਸੋ ਸਕਸੈਸ ਉਦੋਂ ਹੁੰਦੀ ਹੈ ਜਦੋਂ ਬੰਦਾ ਕਹਿੰਦਾ ਕਿ ਹਾਂ ਮੈਂ ਬਸ ਮੈਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਮੈਂ ਸਕਸੈਸਫੁਲ ਹਾਂ। ਨਹੀਂ ਤਾਂ ਸਕਸੈਸ ਕਦੀ ਨਹੀਂ ਹੁੰਦੀ, ਕੰਮ ਚੱਲਦਾ ਹੀ ਰਹਿੰਦਾ, ਅਸੀਂ ਉਸ 'ਤੇ ਵਰਕ ਕਰਦੇ ਰਹਿੰਦੇ। ਅੱਜ ਮੇਰਾ ਇੱਕ ਚੱਲਿਆ, ਕੱਲ੍ਹ ਨੂੰ ਹੋ ਸਕਦਾ ਮੇਰੇ ਦੋ ਗਾਣੇ ਨਾ ਚੱਲਣ, ਲੋਕਾਂ ਨੇ ਭੁੱਲ ਜਾਣਾ।
ਹਾਂਜੀ ਬਿਲਕੁਲ।
ਸੋ ਬੈਟਰ ਇਹ ਹੈ ਕਿ ਸਕਸੈਸਫੁਲ ਤੇ ਉਦੋਂ ਹੀ ਗਿਣੇ ਜਾਵਾਂਗੇ।
ਨਹੀਂ, ਏਦਾਂ ਨਹੀਂ ਹੋਏਗਾ, ਤੁਹਾਡੇ ਸਾਰੇ ਗਾਣੇ ਚੱਲਣਗੇ।
ਨਹੀਂ, ਬਟ ਸਕਸੈਸਫੁਲ ਦੀ ਗੱਲ ਇਹ ਹੋਈ ਹੈ ਕਿ ਜੀ ਸਕਸੈਸ ਉਦੋਂ ਆ ਜਦੋਂ ਤੁਹਾਡਾ ਪਤਾ ਹੈ ਕਿ ਜੋ ਤੁਸੀਂ ਕਰਤਾ ਉਹ ਚੱਲੂ ਚੱਲੂ, ਉਹ ਸਕਸੈਸਫੁਲ ਹੈ ਬੰਦਾ, ਅਦਰਵਾਈਜ਼ ਸਕਸੈਸਫੁਲ ਹੈ ਹੀ ਨਹੀਂ ਬੰਦਾ।
ਜਿਵੇਂ ਤੁਹਾਡੇ ਇੰਸਟਾਗ੍ਰਾਮ ਤੇ ਰੀਲ ਕਾਫੀ ਜ਼ਿਆਦਾ ਚੱਲੀ ਸਟਾਰਟਿੰਗ 'ਚ ਨਾ, ਆਪਾਂ ਫੇਰ ਮਿਲਾਂਗੇ ਗਾਣੇ ਦੀ, ਤੇ ਫਿਰ ਉਸ ਤੋਂ ਬਾਅਦ ਸ਼ਰਧਾ ਕਪੂਰ ਮੈਮ ਨੇ ਵੀ ਤੁਹਾਡੇ ਸਟੋਰੀਜ਼ 'ਚ ਸ਼ੇਅਰ ਕੀਤੇ, ਫਿਰ ਤੁਹਾਨੂੰ ਉਦੋਂ ਕਿਵੇਂ ਦਾ ਫੀਲ ਹੋਇਆ?
ਹਾਂਜੀ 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 ਹਾਂਜੀ, ਬਸ ਕੁਛ ਨਹੀਂ ਜੀ, ਫ੍ਰੀ ਦੀ ਪ੍ਰਮੋਸ਼ਨ ਮਿਲ ਰਹੀ, ਹੋਰ ਕੀ ਚਾਹੀਦਾ। ਨਹੀਂ, ਇਹੋ ਹੀ ਹੈ ਕਿ ਵਧੀਆ ਲੱਗਾ ਪਹਿਲੀ ਗੱਲ ਤੇ obviously she is a big star ਹੈ ਨਾ।
ਕਿਉਂਕਿ ਤੁਹਾਡੇ ਗਾਣੇ ਹੈ ਨਾ ਪੂਰੀ ਬਾਲੀਵੁੱਡ ਤੱਕ ਪਹੁੰਚ ਰਹੇ ਨੇ, ਇੱਕ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂਜੀ, ਕਿਉਂਕਿ ਹਾਂ ਤੇ ਉਹੀ ਚੀਜ਼ ਹੈ ਨਾ ਕਿ ਵੱਡੇ ਸਟਾਰ ਨੇ, ਕਾਫੀ ਵੱਡੇ ਨਾਮ ਆ, ਤੇ ਜੇ ਇਹੋ ਜਿਹੇ ਬੰਦੇ ਸਾਨੂੰ ਐਪਰੀਸ਼ੀਏਟ ਕਰ ਰਹੇ, ਸਾਡੇ ਗਾਣੇ ਸ਼ੇਅਰ ਕਰ ਰਹੇ, that means something, ਸਾਡੇ ਲਈ ਤਾਂ ਬਹੁਤ ਵੱਡੀ ਚੀਜ਼ ਆ। ਸੋ ਕੋਈ ਨਹੀਂ, ਅੱਗੇ ਵੀ ਵੇਖਦੇ ਆ ਕਿੰਨੇ ਸ਼ੇਅਰ ਹੁੰਦੇ ਆ।
ਤੇ ਇੰਸਟਾਗ੍ਰਾਮ ਸਰ ਤੁਸੀਂ ਜੇ ਯੂਜ਼ ਕਰਦੇ ਹੋ, ਤੁਹਾਨੂੰ ਕੁੜੀਆਂ ਦੇ ਤਾਂ ਬਹੁਤ ਮੈਸੇਜੇਸ ਆਉਂਦੇ ਹੋਣੇ।
ਨਹੀਂ ਆਉਂਦੇ ਆ ਜੀ ਸਾਰਿਆਂ, ਮੈਂ ਰਿਪਲਾਈ ਵੀ ਕਰਦਾ, ਮੈਂ ਸਾਰਿਆਂ ਦੇ ਰਿਪਲਾਈ ਵੀ ਕਰਦਾ। ਇਹ ਨਹੀਂ ਕਿ ਮੈਂ ਕਦੀ ਕਿਸੇ ਨੂੰ ਦੇਖ ਕੇ ਤੇ ਮੈਂ ਇਗਨੋਰ ਕਰਦਾ।
ਹਮ।
ਜਦੋਂ ਮੈਨੂੰ ਟੈਗ ਵੀ ਹੁੰਦੇ ਆ, ਮੈਂ ਮੋਸਟਲੀ ਸਟੋਰੀ ਸ਼ੇਅਰ ਕੀਤੀਆਂ ਹੁੰਦੀਆਂ। ਕਈ ਲੋਕ ਮੈਨੂੰ ਕਹਿ ਦਿੰਦੇ ਤੂੰ ਕੁੜੀਆਂ ਦੀ ਬਹੁਤ ਸਟੋਰੀ ਸ਼ੇਅਰ ਕਰਦਾ ਤੇ ਮੁੰਡਿਆਂ ਦੀ ਘੱਟ ਹੁੰਦੀਆਂ। ਹੁਣ ਮੁੰਡੇ ਟੈਗ ਹੀ ਨਹੀਂ ਕਰਦੇ ਜੀ, ਆਪਾਂ ਫੇਰ ਮਿਲਾਂਗੇ, ਕੋਈ ਮੁੰਡਾ ਪਾ ਹੀ ਨਹੀਂ ਰਿਹਾ, ਕੁੜੀਆਂ ਹੀ ਪਾਈ ਜਾ ਰਹੀਆਂ।
ਕੁੜੀਆਂ ਦੇ ਜ਼ਿਆਦਾ ਇਮੋਸ਼ਨਸ ਹੁੰਦੇ ਆ ਨਾ, ਮੁੰਡਿਆਂ ਦੇ ਘੱਟ ਹੁੰਦੇ ਆ।
ਨਹੀਂ, ਮੁੰਡੇ ਬਹੁਤ ਇਮੋਸ਼ਨਲ ਹੁੰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ। ਬਟ ਇਹ ਹੈ ਕਿ ਮੈਨੂੰ ਨਹੀਂ ਪਤਾ, ਕਹਿ ਕਹਿ ਸਕਦੇ ਜਿੱਦਾਂ ਦਾ ਲੋਕ ਹਰ ਇੱਕ ਕੈਟਾਗਰੀ ਹੁੰਦੀ ਹੈ, ਕਈ ਚੀਜ਼ਾਂ ਕੁੜੀਆਂ ਪਸੰਦ ਕਰਦੀਆਂ, ਕਈ ਮੁੰਡੇ ਪਸੰਦ ਕਰਦੇ।
ਹਾਂਜੀ।
ਸੋ I think ਕਈਆਂ ਨੇ ਕੁੜੀਆਂ ਨੇ ਜ਼ਿਆਦਾ ਪਸੰਦ ਕੀਤਾ।
ਮੈਨੂੰ ਐਵੇਂ ਲੱਗਦਾ ਕਿ ਜਿਹੜੇ ਇਮੋਸ਼ਨਲ ਗਾਣੇ ਨੇ ਵੀ, ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਨੂੰ ਵੀ ਬਹੁਤ ਜ਼ਿਆਦਾ ਪਸੰਦ ਹੈ। ਮੈਨੂੰ ਐਵੇਂ ਲੱਗਦਾ ਕਿ ਮੇਰੇ ਆਪ ਤੇ ਹੀ ਹੈ ਤੇ ਮੇਰੇ ਆਪ ਦੀ ਲਾਈਫ ਨਾਲ ਹੈ। ਬॉयਜ਼ ਦਾ ਸਾਨੂੰ ਹਮੇਸ਼ਾ ਐਵੇਂ ਲੱਗਦਾ ਕਿ ਬॉयਜ਼ ਨੂੰ ਜ਼ਿਆਦਾ ਇਮੋਸ਼ਨਸ ਹੁੰਦੇ ਨਹੀਂ, ਇਮੋਸ਼ਨਲੈਸ ਹੁੰਦੇ ਆ।
ਅੱਛਾ, ਨਹੀਂ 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 ਐਕਚੁਅਲ ਜੇ ਮੇਰਾ ਕਹਿਣਾ ਇਹ, ਅਸੀਂ ਜਦੋਂ ਆਪਾਂ ਆਪਣੇ ਫਾਦਰ ਸਾਹਿਬ ਵੱਲ ਦੇਖਦੇ ਹਾਂ, ਜਦੋਂ ਸਾਡੇ ਪੇਰੈਂਟਸ, ਉਹ ਵੀ ਇੱਕ ਮੈਨ ਹੈ, ਹਨਾ?
ਤੁਹਾਡਾ ਕੀ ਕਹਿਣਾ ਇਸ ਬਾਰੇ? ਹਾਂਜੀ,
ਸੋ I don't think ਕਿ ਜਿਹੜੇ ਫਾਦਰ ਹੈ ਉਹ ਇਮੋਸ਼ਨਸ ਦਿਖਾਉਂਦੇ ਨਹੀਂ, ਬਟ ਉਹ ਇਮੋਸ਼ਨਲ ਬਹੁਤ ਹੁੰਦੇ ਆ। ਇੱਕ ਸਾਡੇ ਸੱਟ ਲੱਗ ਜਾਂਦੀ ਹੈ ਤੇ ਉਹ ਭੱਜੇ ਫਿਰਦੇ ਹੁੰਦੇ, ਮੰਮੀ ਹੁਣੀ ਰੋਣ ਲੱਗ ਜਾਂਦੇ, ਬਟ ਐਕਚੁਅਲ ਵਰਕ ਸਾਡੇ ਫਾਦਰ ਸਾਹਿਬ ਕਰ ਰਹੇ ਹੁੰਦੇ, ਕਿਉਂਕਿ ਇਲਾਜ ਤਾਂ ਉਹਨਾਂ ਨੇ ਹੀ ਕਰਾਉਣਾ। ਦਿਖਾਇਆ ਕਿੱਦਾਂ ਜਾਂਦਾ ਚਿਹਰਾ ਮੋਮ ਦਾ ਕਿ ਬੜੇ ਰੋਏ ਇਹ ਚੀਜ਼, ਬਟ ਜਿਹੜਾ ਬੰਦਾ ਭੱਜ ਦੌੜ ਕਰਕੇ ਆਇਆ ਉਸ ਚੀਜ਼ ਲਈ, ਉਹ ਦਿਖਾਇਆ ਨਹੀਂ ਜਾਂਦਾ। ਇਸ ਕਰਕੇ ਬੰਦੇ ਦਾ ਚਿਹਰਾ ਹਿਡਨ ਹੋ ਜਾਂਦਾ ਕਿ ਉਹ ਇਮੋਸ਼ਨਲ ਹੈ, ਕਿਉਂਕਿ ਉਹ ਉਹ ਤੇ ਵਰਕਆਊਟ ਕਰ ਰਿਹਾ, ਸਿਰਫ ਮੰਮੀ ਦਾ ਕੰਮ ਲਾ ਕੇ ਬਹਿ ਕੇ ਰੋ ਲਿਆ। ਉਹ ਚੀਜ਼ਾਂ ਕਾਫੀ ਨੇ, ਬੰਦੇ ਇਮੋਸ਼ਨਲ ਬਹੁਤ ਹੁੰਦੇ ਆ ਤੇ ਕੁੜੀਆਂ ਵੀ ਹੁੰਦੀਆਂ ਆਬਵੀਅਸਲੀ। ਹਰਟ ਹਰ ਕੋਈ ਹੁੰਦਾ, ਦਿਲ ਸਾਰਿਆਂ ਦਾ, ਬਟ ਇਹ ਕਿ ਕਿਸੇ ਕਈਆਂ ਦਾ ਦਿਖ ਜਾਂਦਾ, ਕਈਆਂ ਦਾ ਦਿਖਦਾ ਨਹੀਂ, ਫਰਕ ਇੰਨਾ ਹੈ।
ਆਊਟ ਕਰਨਾ। ਤੇ ਤੁਸੀਂ ਆਪਦੇ ਘਰ ਚੋਂ ਮਦਰ ਦੇ ਨਾਲ ਜ਼ਿਆਦਾ ਕਲੋਜ਼ ਹੋ ਜਾਂ ਫਾਦਰ ਸਾਹਿਬ ਨਾਲ?
ਮੈਂ ਦੋਨੋਂ ਨਾਲ ਜੀ, ਬਟ ਅੱਜ ਕੱਲ੍ਹ ਮੇਰੇ ਫਾਦਰ ਸਾਹਿਬ ਨਾਲ ਮੈਂ ਬਹੁਤ ਕਲੋਜ਼ ਹਾਂ, ਕਿਉਂਕਿ ਕਿਤੇ ਨਾ ਕਿਤੇ ਮੇਰੇ ਫਾਦਰ ਸਾਹਿਬ ਪਹਿਲਾਂ ਉਹਨਾਂ ਨੂੰ ਹੁੰਦਾ ਸੀ ਕਿ ਪਤਾ ਨਹੀਂ ਕਿਹੜੇ ਰਾਹ 'ਚ ਪੈ ਗਿਆ, ਕੀ ਕਰੀ ਜਾਂਦਾ ਕੀ ਨਹੀਂ, ਬਟ ਹੁਣ ਜਦੋਂ ਉਹਨਾਂ ਨੂੰ ਵੀ ਲੋਕ ਮਿਲਦੇ ਆ ਤੇ ਉਹ ਕਹਿੰਦੇ ਤੁਹਾਡੇ ਮੁੰਡੇ ਦਾ ਗਾਣਾ ਆਇਆ ਹੈ ਨਾ, ਅਸੀਂ ਸੁਣਿਆ ਸੀ, ਤੇ ਉਹਨਾਂ ਨੂੰ ਐਪਰੀਸ਼ੀਏਟ ਕਰਦੇ, ਤੇ ਉਹਨਾਂ ਨੂੰ ਵੀ ਕਈ ਵਾਰ ਕਹਿਣਗੇ ਵੀ ਆਊਗਾ ਤੇ ਦੱਸਿਓ, ਅਸੀਂ ਫੋਟੋ ਕਰਾਉਣੀ ਹੈ।
ਅੱਛਾ ਜੀ। ਕੋਈ
ਉਹ ਚੀਜ਼ਾਂ ਹੁਣ ਫਾਦਰ ਸਾਹਿਬ ਨੂੰ ਵੀ ਵਧੀਆ ਲੱਗਦੀਆਂ ਕਿ ਹਾਂ ਮੇਰੇ ਬੱਚੇ ਨੂੰ ਕੋਈ ਪੁੱਛਦਾ। ਸੋ ਆਬਵੀਅਸਲੀ।
ਤੇ ਜਦੋਂ ਤੁਹਾਡੇ ਪੇਰੈਂਟਸ ਨੇ, ਘਰਦਿਆਂ ਨੇ ਤੁਹਾਡੇ ਗਾਣਾ ਵਗੈਰਾ ਦੇਖਿਆ ਤਾਂ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਜਦੋਂ ਫਸਟ ਟਾਈਮ ਉਹਨਾਂ ਨੇ ਤੁਹਾਨੂੰ ਦੇਖਿਆ?
ਹਾਂਜੀ, ਹਾਂ, ਐਕਚੁਅਲ 'ਚ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਸੀ। ਉਹਨਾਂ ਨੂੰ ਇਹ ਸੀ ਕਿ ਜਿੱਦਾਂ ਮੈਂ ਮਾੜੇ ਮੋਟੇ ਪਹਿਲਾਂ ਗਾਣੇ ਪਾਉਂਦਾ, ਉੱਦਾਂ ਹੀ ਪਾਈ ਜਾਂਦਾ। ਬਟ ਹਾਂ, ਜਦੋਂ ਟੀ ਵੀ 'ਤੇ ਆਇਆ ਗਾਣਾ, ਕੋਈ ਪ੍ਰਮੋਸ਼ਨ ਨਹੀਂ ਲਾਈ ਸੀ ਅਸੀਂ, ਕੋਈ ਟੀ ਵੀ ਐਡ ਦੇ ਪੈਸੇ ਨਹੀਂ ਦਿੱਤੇ, ਪਤਾ ਨਹੀਂ ਉਹ ਨੈਚੁਰਲੀ ਉਹਨਾਂ ਨੇ ਜਿੱਦਾਂ ਐਨ ਓ ਸੀ ਵਗੈਰਾ ਲੈ ਕੇ ਚੈਨਲ ਨੇ ਤੇ ਉਹਨਾਂ ਨੇ ਪਲੇ ਕੀਤਾ ਸੀ, ਤੇ ਘਰਦਿਆਂ ਨੇ ਮੈਨੂੰ ਦੱਸਿਆ ਸਗੋਂ ਉਲਟ ਕਿ ਤੇਰਾ ਗਾਣਾ ਟੀ ਵੀ 'ਤੇ ਚੱਲ ਰਿਹਾ।
ਹਾਂਜੀ।
ਸੋ ਉਹ ਚੀਜ਼ ਮੇਰੇ ਲਈ ਵਧੀਆ ਸੀ ਕਿ ਹਾਂ ਘਰ ਦੇ ਮੈਨੂੰ ਇਹ ਗੱਲ ਕਹਿ ਰਹੇ ਤੇਰਾ ਗਾਣਾ ਟੀ ਵੀ 'ਤੇ ਚੱਲ ਰਿਹਾ। ਸੋ ਉਹਨਾਂ ਬਹੁਤ ਖੁਸ਼ ਸੀ।
ਤੇ ਹੁਣ ਜਿਹੜੇ ਨਵੇਂ ਯੰਗਸਟਰਸ, ਨਿਊ ਜਿਹੜੇ ਸਿੰਗਰ ਬਣਦੇ ਆ ਜਾਂ ਪ੍ਰੈਕਟਿਸ ਕਰ ਰਹੇ ਆ ਮਿਊਜ਼ਿਕ ਦੀ, ਤੁਸੀਂ ਉਹਨਾਂ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਤੇ ਸਿੰਪਲ ਜੀ ਇਹੋ ਐਡਵਾਈਸ ਦਊਂ ਕਿ ਸੋਹਣੇ ਲਿਰਿਕਸ ਲੈ ਕੇ ਆਓ, ਕੰਪੋਜੀਸ਼ਨ ਵਧੀਆ ਬਣਾ ਕੇ ਆਓ। ਅੱਜ ਕੱਲ੍ਹ ਕੰਪੋਜੀਸ਼ਨ ਤੇ ਲਿਰਿਕਸ ਤੇ ਬਹੁਤ ਮੈਟਰ ਕਰਦੇ ਆ, ਕਿਉਂਕਿ ਲੋਕੀ ਆਪਣੇ ਆਪ ਨਾਲ ਰਿਲੇਟ ਕਰਨਾ ਚਾਹੁੰਦੇ ਹਰ ਚੀਜ਼ ਨੂੰ, ਤੇ ਜੇ ਰਿਲੇਟੇਬਲ ਸੌਂਗਸ ਕਰੋਗੇ ਤੇ ਆਬਵੀਅਸਲੀ ਉਹ ਚੱਲਣਗੇ। ਬਾਕੀ ਹਾਂ, ਜਿਹੜੇ ਆਪਣੇ ਪਹਿਲਾਂ ਚੱਲਦੇ ਆ ਰਹੇ ਉਹ ਤਾਂ ਚੱਲ ਹੀ ਰਹੇ ਆ, ਬਟ ਜਿੱਦਾਂ ਲੋਕੀ ਆਪਣੇ ਆਪ 'ਤੇ ਗਾਣੇ ਲੈ ਕੇ ਗਾਉਣਗੇ, ਉਹ ਜ਼ਿਆਦਾ ਚੀਜ਼ ਚੱਲਦੀ ਹੈ।
ਉਹ ਜ਼ਿਆਦਾ ਚੱਲਣਗੇ।
ਤੇ ਬੈਟਰ ਇਹ ਹੋਈ ਹੈ ਕਿ ਅੱਜ ਕੱਲ੍ਹ ਦੇ ਦੌਰ ਦੇ ਹਿਸਾਬ ਨਾਲ ਚੱਲੋ।
ਤੇ ਸੈਵੀ ਜੀ, ਇਹ ਜਿਹੜੇ ਤੁਹਾਡੇ ਗਾਣੇ ਨੇ, ਇਹਨਾਂ ਦੇ ਵਿੱਚ ਤੁਹਾਡਾ ਸਾਥ ਕਿਸੇ ਨੇ ਦਿੱਤਾ ਜਾਂ ਇਹ ਤੁਸੀਂ ਖੁਦ ਪ੍ਰਿਪੇਅਰ ਕੀਤਾ ਸਭ?
ਹਾਂਜੀ, ਨਹੀਂ, ਐਕਚੁਅਲ 'ਚ ਗਾਣੇ ਮੈਂ ਖੁਦ ਹੀ ਲਿਖਦਾ, ਖੁਦ ਹੀ ਕੰਪੋਜ਼ ਕੀਤੇ, ਬਟ ਇਹਦੇ ਵਿੱਚ ਸਭ ਤੋਂ ਵੱਡਾ ਸਾਥ ਜਿਹੜਾ ਦਿੱਤਾ ਉਹ ਮਿਊਜ਼ਿਕ ਦਾ ਸੀ।
ਹਾਂਜੀ।
ਮਿਊਜ਼ਿਕ ਜਿਹੜੇ ਮੇਰੇ ਭਰਾ ਨੇ ਕੀਤਾ, ਦਾ ਮਾਸਟਰਸ ਨੇ, ਉਹਨੇ ਗਾਣਾ ਜਿੱਦਾਂ ਮੈਂ ਕਿਹਾ ਉਹਨੂੰ ਵੀ ਮੈਨੂੰ ਇੱਦਾਂ ਦਾ ਹੀ ਚਾਹੀਦਾ, ਜੋ ਕਿ ਆਲਰੇਡੀ ਵਾਇਰਲ ਹੋਇਆ ਸੀ ਮੇਰੇ ਵੀਡੀਓ।
ਅੱਛਾ ਜੀ। ਹਾਂਜੀ
ਸੋ ਉਹਨੇ ਮਿਊਜ਼ਿਕ 'ਚ ਕਾਫੀ ਚੇਂਜਸ ਨਹੀਂ ਕੀਤੇ, ਸੋ ਵੋਕਲ ਵੀ ਮੇਰਾ ਉੱਦਾਂ ਦਾ ਹੀ ਰੱਖਿਆ ਕਿ ਲੋਕਾਂ ਨੂੰ ਜ਼ਿਆਦਾ ਡਿਫਰੈਂਸ ਨਾ ਲੱਗੇ। ਬਟ ਹਾਂ, ਪ੍ਰੋਫੈਸ਼ਨਲ ਤੇ ਜਿਹੜਾ ਇੱਕ ਨਾਰਮਲ ਪਾ ਰਹੇ ਸੀ ਫੋਨ ਦੀ ਸਾਊਂਡ ਤੋਂ, ਉਹਨਾਂ 'ਚ ਡਿਫਰੈਂਸ ਤੇ ਹੁੰਦਾ ਹੀ। ਇੱਕ ਰਾਅ ਚੀਜ਼ ਆ, ਇੱਕ ਅਸੀਂ ਕ੍ਰੀਏਟ ਕਰ ਰਹੇ ਹਾਂ ਪ੍ਰੋਫੈਸ਼ਨਲ, ਸੋ ਉਹਦੇ ਵਿੱਚ ਫਰਕ ਹੁੰਦਾ।
ਹਾਂਜੀ, ਕ੍ਰੀਏਟ ਕਰ ਰਹੇ ਹੋ।
ਬਟ ਉਸ ਬ੍ਰਦਰ ਨੇ ਮੇਰੇ ਲਾਈਕ ਉਸ ਭਰਾ ਨੇ ਉਹਨੂੰ ਸੇਮ ਉੱਦਾਂ ਦਾ ਬਣਾਇਆ ਜਿੱਦਾਂ ਦਾ ਮੈਂ ਚਾਹੁੰਦਾ ਸੀ। ਸੋ ਗਾਣਾ ਉਹ ਲੋਕਾਂ ਨੇ ਸੇਮ ਫੀਲ ਕੀਤਾ ਤੇ ਵਧੀਆ ਚੱਲ ਗਿਆ।
ਸੋ ਤੁਹਾਡੇ ਦੋਨਾਂ ਦੀ ਮਿਹਨਤ ਦਾ ਜੋ ਰੰਗ ਹੈ, ਉਹ ਸਾਡੇ ਸਾਹਮਣੇ ਅੱਜ ਸਭ ਨੂੰ ਦਿਖ ਹੀ ਰਿਹਾ।
ਹਾਂਜੀ,
ਤੇ ਜਿਵੇਂ ਤੁਹਾਡੀ ਲਾਈਫ ਪਹਿਲਾਂ ਦੀ ਲਾਈਫ ਕਿਵੇਂ ਹੁੰਦੀ ਹੈ ਸਿੰਗਰ ਦੀ, ਤੇ ਬਾਅਦ ਚ ਜਿਵੇਂ ਗਾਣਾ ਆਇਆ, ਤੁਸੀਂ ਲਿਖਿਆ, ਇੰਸਟਾਗ੍ਰਾਮ ਤੇ ਚੜ ਗਿਆ, ਕਾਫੀ ਜ਼ਿਆਦਾ ਫੇਮਸ ਹੋ ਗਿਆ।
ਦੇਖੋ ਜੀ, ਪਹਿਲਾਂ ਤੇ ਜਦੋਂ ਅਸੀਂ ਗਾਣੇ ਗਾਉਂਦੇ ਹਾਂ ਜਾਂ ਕੁਛ ਵੀ ਹੈ, ਜਾਂ ਗਾਣਾ ਚੱਲ ਜਾਂਦਾ ਜਾਂ ਨਹੀਂ ਚੱਲਦਾ, ਜਦੋਂ ਗਾਣੇ ਨਹੀਂ ਚੱਲਦੇ ਸੀ ਕਾਫੀ ਲੋਕ ਇੱਦਾਂ ਦੇ ਵੀ ਸੀ, ਈਵਨ ਮੇਰੇ ਰਿਸ਼ਤੇਦਾਰੀ 'ਚ ਕਾਫੀ ਲੋਕ ਹੈਗੇ ਆ ਜਿਹੜੇ ਕਹਿੰਦੇ ਸੀ ਕਿ ਗਾਉਣ ਵਜਾਉਣ ਲੱਗ ਪਏ ਹੈ ਨਾ, ਇਹ ਗਾਉਣਾ ਵਜਾਉਂਦਾ ਹੈ, ਜਿੱਦਾਂ ਮਜ਼ਾਕ ਜਿਹਾ ਉਡਾਉਣਾ।
ਹਾਂਜੀ ਹਾਂਜੀ, ਯੂਜ਼ਲੀ ਆਪਣੇ punjab ਵਿੱਚ ਇੱਦਾਂ ਹੀ ਲੋਕੀ ਸੋਚਦੇ ਨੇ ਕਿ ਇਹਨੂੰ ਕੋਈ ਪ੍ਰੋਫੈਸ਼ਨ ਪ੍ਰੋਪਰਲੀ ਮੰਨਦਾ ਨਹੀਂ ਹੈ।
ਹਾਲੇ ਵੀ ਮੈਨੂੰ ਹਾਂ ਹਾਲੇ ਵੀ ਮੈਂ ਜਦੋਂ ਇੰਡੀਆ ਆਇਆ ਸੀ ਤੇ ਮੇਰੇ ਰਿਸ਼ਤੇਦਾਰੀ 'ਚ ਮੈਨੂੰ ਸੁਣਨ 'ਚ ਮਿਲਿਆ ਸੀ ਕਿ ਕਹਿੰਦੇ ਵੀ ਉਹ ਸਿੰਗਰ ਜਿਹਾ ਆਇਆ ਆਪਣਾ ਟੱਬਰ ਜਿੱਦਾਂ ਬੋਲ ਦਿੰਦੇ ਨਾ।
ਹਾਂਜੀ,
ਅੱਛਾ, ਤੇ ਮੈਂ ਵੀ ਉਹ ਵੀ ਸੁਣ ਕੇ ਇਗਨੋਰ ਕੀਤਾ ਵੀ ਚਲੋ ਕੋਈ ਗੱਲ ਨਹੀਂ। ਵੀ ਉਹ ਵੀ ਇੱਕ ਟਾਈਮ ਸੀ ਜਦੋਂ ਇਹੋ ਹੀ ਲੋਕ ਕਹਿੰਦੇ ਸੀ ਵੀ ਗਾਉਂਦਾ ਵਜਾਉਂਦਾ, ਤੇ ਅੱਜ ਉਹ ਸਿੰਗਰ ਕਹਿਣ ਲੱਗ ਗਏ, ਮੇਰੇ ਲਈ ਇੰਨਾ ਹੀ ਬੜਾ ਅਹੁਦਾ ਵੱਡਾ ਹੋ ਗਿਆ। ਸੋ ਇੱਦਾਂ ਦੀਆਂ ਚੀਜ਼ਾਂ ਕਿ ਸਾਨੂੰ ਆਪਣੇ ਆਲੇ ਦੁਆਲੇ ਦਾ ਪਤਾ ਲੱਗਦਾ ਕਿ ਕੌਣ ਸਾਡੇ ਨਾਲ ਆ, ਕੌਣ ਸਾਡੇ ਨਾਲ ਮਿੱਠਾ ਮਿੱਠਾ ਜਿਹਾ ਬਸ ਉੱਪਰ ਉੱਪਰੋਂ ਆ।
ਅੱਜ ਸਭ ਨੂੰ।
ਸੋ ਪਹਿਲਾਂ ਜਿਹੜੇ ਲੋਕ ਸੀ ਮੇਰੇ ਨਾਲ, ਜਿਹੜੇ ਮੇਰੇ ਪਹਿਲਾਂ ਸਟਰਗਲ ਟਾਈਮ 'ਚ ਵੀ ਮੇਰੇ ਨਾਲ ਸੀ, ਉਹ ਅੱਜ ਵੀ ਮੇਰੇ ਨਾਲ। ਇੱਕ ਮੁੰਡਾ ਆਕਾਸ਼ ਰਾਣਾ ਹੈ, ਉਹ ਅੱਜ ਵੀ ਮੇਰੇ ਨਾਲ ਹੈ।
ਹਾਂਜੀ
ਉਹ ਨਿਊਜ਼ੀਲੈਂਡ ਦੇ ਵਿੱਚ ਅਸੀਂ ਉੱਦਾਂ ਹੀ ਉੱਦਾਂ ਹੀ ਯਾਰੀ ਹੈ ਸਾਡੀ ਚੱਲਣ ਤੋਂ ਬਾਅਦ ਵੀ ਤੇ ਗਾਣਾ ਚੱਲਣ ਤੋਂ ਪਹਿਲਾਂ ਵੀ ਸਾਡੀ ਸੇਮ। ਹੁਣ ਮੇਰੀ ਪੁਰਾਣੀ ਵੀਡੀਓਜ਼ ਜਿਹੜੇ ਅਸੀਂ ਪਹਿਲਾਂ ਗਾਣੇ ਕੀਤੇ ਹੋਏ, ਆਲਮੋਸਟ ਹਰ ਵੀਡੀਓ 'ਚ ਹੈਗਾ ਮੇਰੀ, ਤੇ ਮੈਨੂੰ ਆਲਵੇਸ ਪੁਸ਼ ਕੀਤਾ ਉਸ ਬੰਦੇ ਨੇ, ਆਲਵੇਸ ਸਪੋਰਟ ਕੀਤੀ ਤੇ ਵੀ ਤੂੰ ਕਰ ਗਾਣੇ, ਕੁਛ ਨਹੀਂ ਹੁੰਦਾ, ਚੱਲ ਜਾਣਗੇ, ਨਹੀਂ ਚੱਲਦੇ।
ਹਾਂਜੀ
ਮਤਲਬ ਜੇ ਉਹਦਾ ਪੁਸ਼ ਨਾ ਹੁੰਦਾ ਸ਼ਾਇਦ ਮੈਂ ਗਾਣੇ ਵੀ ਨਾ ਕਰਦਾ। ਸੋ ਹੈਗਾ ਤੇ ਇੱਥੇ ਜਿਹੜਾ ਇੱਥੇ ਆ ਕੇ ਫਰਕ ਦੇਖਿਆ, ਹੁਣ ਜਿਹੜੇ ਲੋਕਾਂ ਨੇ ਮੈਨੂੰ ਪੰਜ ਛੇ ਸਾਲ ਪੁੱਛਿਆ ਤੱਕ ਨਹੀਂ ਫੋਨ ਕਰਕੇ ਵੀ ਤੂੰ ਭਾਈ ਹੈ ਵੀ ਹੈ ਕਿ ਨਹੀਂ, ਉਹ ਹੁਣ ਫੋਨ ਜਦੋਂ ਮੈਂ ਇੰਡੀਆ ਹੁਣ ਫੋਨ ਕਰਕੇ ਕਹਿੰਦੇ ਆ ਵੀ ਹਾਂ ਮਿਲਦੇ ਆ, ਕਿੱਥੇ ਆ, ਇਹ ਚੀਜ਼ਾਂ।
ਹਾਂਜੀ, ਹੈ ਕਿ
ਸੋ ਹੁਣ ਮੈਂ ਉਹ ਚੀਜ਼ ਤੋਂ ਦੂਰ ਰਹਿੰਦਾ, ਮੈਂ ਆਪਣੀ ਲਾਈਫ 'ਚ ਮਸਤ ਹਾਂ ਵੀ ਹਾਂ ਜੋ ਬੰਦੇ ਮੇਰੇ ਨਾਲ ਸੀ ਉਦੋਂ, ਮੈਂ ਅੱਜ ਉਹੀ ਮੇਰੇ ਨਾਲ ਹੈ।
ਉਹੀ ਤੁਹਾਡੇ ਨਾਲ ਹੈ, ਰੀਅਲ ਜਿਹੜੇ ਫਰੈਂਡਸ ਆ ਉਹ ਤੁਹਾਡੇ ਨਾਲ ਹੈ।
ਹਾਂਜੀ, ਉਹੀ ਨਾਲ ਹੈ ਬਸ।
ਤੇ ਸਿੰਗਿੰਗ ਤੋਂ ਇਲਾਵਾ ਅਗਰ ਤੁਹਾਨੂੰ ਐਕਟਿੰਗ ਕਰਨ ਦਾ ਮੌਕਾ ਮਿਲੇ?
ਨਾ ਜੀ, ਐਕਟਿੰਗ ਉਕਟਿੰਗ ਵਾਲੇ ਹੈ ਨਹੀਂ, ਐਕਟਿੰਗ ਹੋਣੀ ਨਹੀਂ।
ਨਹੀਂ, ਬਟ ਜਿਵੇਂ ਸਾਰੇ ਸਿੰਗਰ ਹੈ ਨਾ, ਉਹ ਐਕਟਿੰਗ ਦੇ ਵਿੱਚ ਕਿਤੇ ਨਾ ਕਿਤੇ ਚਲੇ ਜਾਂਦੇ, ਅਗਰ ਤੁਹਾਨੂੰ ਮੌਕਾ ਮਿਲੇ ਤੇ ਤੁਸੀਂ ਕਰੋਗੇ?
ਬਾਕੀ ਮੈਂ ਕਹਿੰਦਾ ਵੀ ਹਰ ਚੀਜ਼ ਕਰਨੀ ਚਾਹੀਦੀ, ਹਰ ਚੀਜ਼ ਟਰਾਈ ਕਰੋ, ਕੋਈ ਚੱਕਰ ਨਹੀਂ।
ਟਰਾਈ ਤਾਂ ਹਰ ਚੀਜ਼ ਹੀ ਤੁਹਾਨੂੰ ਕਰਨੀ ਚਾਹੀਦੀ ਹੈ।
ਜੇ ਆ ਗਿਆ ਲੋੜ ਉੱਥੇ ਵੀ ਚੱਲ ਜਾਂਗੇ, ਨਹੀਂ ਆਇਆ ਲੋੜ ਇੱਥੇ ਤੇ ਚੱਲ ਹੀ ਰਹੇ।
ਜੀ, ਹੁਣੇ ਹੁਣੇ ਜਿਵੇਂ ਤੁਸੀਂ ਮੁੰਬਈ ਜਾ ਕੇ ਆਏ ਹੋ, ਤਾਂ ਉੱਥੋਂ ਉੱਥੇ ਬਾਰੇ ਦੱਸੋ, ਤੁਸੀਂ ਕਿਸ ਕਿਸ ਬੰਦੇ ਨੂੰ ਮਿਲੇ ਹੋ, ਅੱਗੇ ਤੁਹਾਡੇ ਕਿਹੜੇ ਕਿਹਨਾਂ ਹੋਰ ਲੋਕਾਂ ਨਾਲ ਗਾਣੇ ਆ ਰਹੇ ਹੈ?
ਐਕਚੁਅਲ 'ਚ ਮੈਂ ਬੰਬੇ ਜਾਣ ਦਾ ਰੀਜ਼ਨ ਕੁਛ ਹੋਰ ਸੀ।
ਹਾਂਜੀ
ਬੰਬੇ ਜਾਣ ਅਸੀਂ ਗਏ ਸੀ, ਸਾਨੂੰ ਬਿਗ ਬੌਸ ਦੇ ਸੈਟਅਪ 'ਤੇ ਬੁਲਾਇਆ ਸੀ, ਅਤੇ ਚਲੋ ਉੱਥੇ ਜਾ ਕੇ ਮੈਨੂੰ ਸਿਸਟਮ ਲੱਗਾ ਨਹੀਂ ਠੀਕ ਜਿਹਾ ਲੱਗਾ ਅਤੇ ਉਹਨਾਂ ਨੇ ਗੱਲਬਾਤ ਕੀਤੀ।
ਹਾਂਜੀ
ਬਾਕੀ ਉਹਨਾਂ ਨਾਲ ਉਹਨਾਂ ਦੀ ਆਪਣੀ ਚੋਇਸ ਹੁੰਦੀ ਹੈ, ਆਪਾਂ ਬੜਾ ਇੰਟਰਫੇਅਰ ਵੀ ਨਹੀਂ ਕੀਤਾ ਅਤੇ ਉਸ ਤੋਂ ਬਾਅਦ ਅਸੀਂ ਵੀ ਕਾਲ ਨਹੀਂ ਕੀਤੀ ਨਾ ਉਹਨਾਂ ਦੀ ਆਈ। ਅਤੇ ਬਾਅਦ ਦੇ ਵਿੱਚ ਅਸੀਂ ਕੀ ਕੀਤਾ ਕਿ ਮੈਂ ਮਿਲਿਆ ਆਪਣੇ ਅਪਾਰਸ਼ਕਤੀ ਭਾਜੀ ਨੂੰ।
ਅੱਛਾ।
ਸੋ ਉਹਨਾਂ ਨਾਲ ਜ਼ਰੂਰ ਗਾਣਾ ਕੀਤਾ ਤੇ ਗਾਣੇ ਦਾ ਸਬੱਬ ਨੈਚੁਰਲੀ ਬਣ ਗਿਆ, ਸਾਡਾ ਕੋਈ ਹੈ ਨਹੀਂ ਸੀ ਪਲਾਨ।
ਹਾਂਜੀ,
ਐਂਡ ਫਿਰ ਸਾਡੇ ਦਿਮਾਗ 'ਚ ਇਹ ਸੀ ਕਿ ਅਸੀਂ ਕੁਛ ਆਏ ਹਾਂ ਕਰਕੇ ਹੀ ਜਾਵਾਂਗੇ। ਸੋ ਨਿਸ਼ਾਦ ਭਾਜੀ ਆ, ਜਿਨ੍ਹਾਂ ਨਾਲ ਮੇਰਾ ਹੁਣੇ ਰੀਸੈਂਟਲੀ ਗਾਣਾ ਹੋਇਆ ਸੀ ਯਾਰ ਮੇਰਾ ਮੇਰਾ ਯਾਰ ਗਾਣਾ ਆਇਆ ਸੀ ਉਹਨਾਂ ਨਾਲ, ਤੇ ਉਹ ਵੀ ਕਾਫੀ ਟ੍ਰੈਂਡਿੰਗ 'ਚ ਰਿਹਾ।
ਹਾਂਜੀ ਹਾਂਜੀ
ਤੇ ਉਹਨਾਂ ਦੀ ਅੱਗੇ ਅਸੀਂ ਗੱਲਬਾਤ ਕਰਨ ਗਏ ਸੀ ਵੀ ਉਹਨਾਂ ਨੂੰ ਕੁਛ ਕਿੱਦਾਂ ਉਹਨਾਂ ਨੂੰ ਉਹਨਾਂ ਨੂੰ ਕਿਉਂਕਿ ਖੁਦ ਉਹ ਕਹਿੰਦੇ ਸੀ ਵੀ ਮਿਲਣਾ, ਤੇ ਉਹਨਾਂ ਨਾਲ ਇੱਕ ਵੈਸੇ ਅਸੀਂ ਵੀ ਸੈਸ਼ਨ ਜਿਹਾ ਕਰ ਲਿਆ ਵੀ ਜੈਮਿੰਗ ਕਰਦੇ ਹਾਂ, ਤੇ ਭਾਜੀ ਨਾਲ ਕੀਤੇ, ਉਹਨਾਂ ਨੂੰ ਇੱਕ ਗਾਣਾ ਹੋਰ ਪਸੰਦ ਆ ਗਿਆ।
ਹਾਂਜੀ ਹਾਂਜੀ
ਸੋ ਸਾਡੇ ਦੋ ਗਾਣੇ ਹੋਰ ਰਿਕਾਰਡ ਹੋ ਗਏ ਉੱਥੇ। ਬਸ ਭਾਈ ਨਾਲ ਇਹ ਸਬੱਬ ਬਣਿਆ। ਤੇ ਉਸ ਤੋਂ ਬਾਅਦ ਜਦੋਂ ਬੰਬੇ ਤੋਂ ਬੰਬੇ ਤੋਂ ਆਏ ਹਾਂ ਵਾਪਸ, ਹੁਣ ਬੰਬੇ ਤੋਂ ਕਾਫੀ ਕਾਲਸ ਆ ਚੁੱਕੀਆਂ ਸਾਨੂੰ ਕਿ ਦੁਬਾਰਾ ਤੁਸੀਂ ਕਦੋਂ ਆ ਰਹੇ ਜੀ ਤੇ ਤੁਸੀਂ ਕਿਹੜਾ ਪ੍ਰੋਜੈਕਟ ਕਰਨਾ ਕੀ।
ਦੁਬਾਰਾ ਤੁਹਾਨੂੰ।
ਸਾਨੂੰ ਕਾਫੀ ਕਾਲਸ ਆਉਂਦੀਆਂ ਰਹਿੰਦੀਆਂ, ਕੰਪਨੀਜ਼ ਕਾਫੀ ਪਿੱਛੇ ਪਈਆਂ ਹੋਈਆਂ ਕਿ ਤੁਹਾਡੇ ਕਿਹੜੇ ਕਿਹੜੇ ਪ੍ਰੋਜੈਕਟ ਆ ਰਹੇ, ਜੇ ਕੋਈ ਆ ਰਿਹਾ ਸਾਨੂੰ ਸ਼ੇਅਰ ਕੀਤਾ ਜਾਵੇ। ਕਾਫੀ ਵਧੀਆ ਕੰਪਨੀਜ਼ ਆ ਜਿਨ੍ਹਾਂ ਨੇ ਅਪਰੋਚ ਕੀਤਾ। ਬਾਕੀ ਦੇਖਦੇ ਹਾਂ ਕੀ ਬਣਦਾ।
ਤੇ ਤੁਹਾਨੂੰ ਅ, ਪੰਜਾਬ ਰਹਿਣਾ ਜ਼ਿਆਦਾ ਵਧੀਆ ਲੱਗਦਾ ਹੈ ਕਿ ਤੁਹਾਨੂੰ ਨਿਊਜ਼ੀਲੈਂਡ ਰਹਿਣਾ, ਕਿਉਂਕਿ ਤੁਸੀਂ ਉੱਥੇ ਵੀ ਕਾਫੀ ਟਾਈਮ ਸਪੈਂਡ ਕੀਤਾ ਹੈ?
ਦੇਖੋ ਜੀ, ਰੂਟਸ ਸਾਡੀਆਂ punjab ਹੀ ਆ ਤੇ punjab ਤੋਂ ਤੇ ਅਸੀਂ ਵੱਖ ਹੋ ਹੀ ਨਹੀਂ ਸਕਦੇ। ਬਟ ਹਾਂ, ਕਿਤੇ ਨਾ ਕਿਤੇ ਜਿਹੜੇ ਸ਼ਹਿਰ ਨੇ ਸਾਨੂੰ ਕਾਮਯਾਬੀ ਦੇ ਦਿੱਤੀ ਹੈ, ਲਾਈਕ ਜਿੱਥੋਂ ਅਸੀਂ ਸਕਸੈਸਫੁਲ ਹੋਏ ਹਾਂ ਥੋੜ੍ਹੇ ਥੋੜ੍ਹੇ, ਤੇ ਉਹ ਕੰਟਰੀ ਤੇ ਨਿਊਜ਼ੀਲੈਂਡ ਹੀ ਆ। ਸੋ ਉੱਥੇ ਰਹਿਣਾ ਹੁਣ ਚੰਗਾ ਲੱਗਦਾ, ਪਰ ਇਹ ਹੈ ਕਿ ਕਿਤੇ ਨਾ ਕਿਤੇ ਇੱਥੇ ਵੀ ਆ ਕੇ ਮਿਸ ਕਰਦੇ।
ਹਾਂਜੀ,
ਰੌਲਾ ਇਸ ਚੀਜ਼ ਦਾ ਕਿ ਅਸੀਂ ਵਿੱਚ ਵਿਚਾਲੇ ਫਸੇ ਹਾਂ। ਜਦੋਂ ਅਸੀਂ ਇੱਥੇ ਆ ਜਾਂਦੇ ਹਾਂ, ਸਾਨੂੰ ਉਹ ਚੀਜ਼ ਵਧੀਆ ਲੱਗਦੀ ਹੈ।
ਵਧੀਆ ਲੱਗਦਾ।
ਜਦੋਂ ਉੱਥੇ ਚਲ ਜਾਂਦੇ ਹਾਂ, ਸਾਨੂੰ ਇੱਥੇ ਦਾ ਸਾਨੂੰ ਮੋਹ ਜਿਹਾ ਪਿਆ ਰਹਿੰਦਾ ਕਿ ਸਾਡੇ ਘਰ ਦੇ ਇੱਥੇ ਆ, ਹੁਣ ਮੈਨੂੰ ਇੱਥੇ ਹੁਣ ਤੇ ਕੰਮ ਵੀ ਵਧੀਆ ਹੋ ਗਿਆ।
ਹਾਂਜੀ।
ਸੋ ਮੇਰੇ ਲਈ ਦੋਨੋਂ ਬਹੁਤ ਪਿਆਰੀਆਂ, ਦੋਨੋਂ ਸੋਹਣੀਆਂ ਕੰਟਰੀ ਆ, ਵਧੀਆ।
ਤੇ ਤੁਹਾਡੇ ਗਾਣੇ, ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਤੁਹਾਡੇ ਗਾਣੇ punjab 'ਚ ਪਸੰਦ ਕੀਤੇ ਜਾ ਰਹੇ ਕਿ ਨਿਊਜ਼ੀਲੈਂਡ 'ਚ ਤੁਹਾਨੂੰ ਜ਼ਿਆਦਾ?
ਨਹੀਂ, ਨਿਊਜ਼ੀਲੈਂਡ ਤੋਂ ਹਜੇ ਕੋਈ ਏਡੀ ਸਪੋਰਟ ਨਹੀਂ ਹੈਗੀ। ਜੇ ਮੈਂ ਖੁਦ ਕਹਾਂ ਵੀ ਮੇਰੀ ਲੋਕਲ ਕੰਟਰੀ ਤੋਂ ਮੈਨੂੰ ਕੋਈ ਏਡੀ ਸਪੋਰਟ ਨਹੀਂ ਮਿਲੀ, ਨਾ ਉੱਥੋਂ ਦੇ ਮੀਡੀਆ ਤੋਂ ਮਿਲੀ, ਮੀਡੀਆ ਵੀ ਜਿਹੜੇ ਪੰਜਾਬੀ ਮੀਡੀਆ ਉਹਨਾਂ ਤੋਂ ਨਹੀਂ ਮਿਲੀ, ਬਟ ਜਿਹੜੇ ਉੱਥੇ ਦੇ ਬੰਬੇ ਦੇ ਜਾਂ ਗੁਜਰਾਤੀ ਆ, ਜਿਹੜੇ ਹਮ ਐਫ ਐਮ ਵਗੈਰਾ ਉੱਥੇ ਹੈਗੇ ਆ, ਉਹਨਾਂ ਨੇ ਮੈਨੂੰ ਬਹੁਤ ਪ੍ਰਮੋਟ ਕੀਤਾ।
ਹਾਂਜੀ ਹਾਂਜੀ ਹਾਂਜੀ।
ਸੋ ਇਸ ਚੀਜ਼ ਦੀ ਥੋੜ੍ਹੀ ਘਾਟ ਹੈਗੀ ਹੈ ਸਾਡੇ ਉੱਥੇ ਖੁਦ ਦੇ। ਪਰ ਹਾਂ, ਆਸਟ੍ਰੇਲੀਆ ਤੋਂ ਮੈਨੂੰ, ਕੈਨੇਡਾ ਤੋਂ ਮੈਨੂੰ, ਹੋਰ ਵੀ ਕਾਫੀ ਕੰਟਰੀਜ਼ ਤੋਂ ਮੈਸੇਜ ਆਉਂਦੇ ਰਹਿੰਦੇ, ਉਹ ਬਹੁਤ ਸਪੋਰਟ ਕਰਦੇ ਆ, ਕਿਉਂਕਿ ਮੇਰੇ ਪਹਿਲੇ ਸਾਰੇ ਗਾਣੇ ਇੰਟਰਨੈਸ਼ਨਲ ਸਟੂਡੈਂਟ ਦੇ ਉੱਤੇ ਸੀ।
ਮਤਲਬ ਕਿਤੇ ਨਾ ਕਿਤੇ ਜਿਹੜੀ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਾਂ ਫਿਲਮ ਇੰਡਸਟਰੀ ਹੈ, ਉਹ ਹਲੇ ਬਾਹਰਲੀ ਕੰਟਰੀਜ਼ 'ਚ ਇੰਨੀ ਜ਼ਿਆਦਾ ਪਪੂਲਰ ਨਹੀਂ ਹੋ ਸਕੀ ਹੈ।
ਨਹੀਂ, ਬਾਕੀ ਕੰਟਰੀਜ਼ 'ਚ ਹੈਗੀ ਹੈ, ਨਿਊਜ਼ੀਲੈਂਡ 'ਚ ਹੋਣ ਵਾਲੀ ਹੈ।
ਓਕੇ। ਸੈਵੀ ਜੀ, ਮੈਂ ਤੁਹਾਡੇ ਤੋਂ ਸਿਰਫ ਚਾਰ ਗੱਲਾਂ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡੀ ਲਾਈਫ 'ਚ ਕਿਸ ਕਿਸ ਚੀਜ਼ ਦੀ ਕਿਵੇਂ ਇੰਪੋਰਟੈਂਸ ਹੈ। ਸਭ ਤੋਂ ਪਹਿਲਾਂ ਤੁਹਾਡੀ ਜਿਹੜੀ ਫੈਮਿਲੀ ਹੈ, ਉਸ ਤੋਂ ਬਾਅਦ ਤੁਹਾਡੀ ਦੋਸਤੀ ਯਾਰੀ, ਦੋਸਤ ਤੁਹਾਡੇ ਲਈ ਕੀ, ਫਰੈਂਡਸ਼ਿਪ ਕਿੱਦਾਂ ਮੈਟਰ ਕਰਦੀ ਹੈ। ਥਰਡ ਤੁਹਾਡਾ ਕੰਮਕਾਰ ਤੇ ਫੋਰਥ ਹੈ ਤੁਹਾਡੀ ਸਿੰਗਿੰਗ ਲਾਈਨ।
ਠੀਕ। ਪਹਿਲੀ ਗੱਲ ਤਾਂ ਯਾਰੀ ਦੋਸਤੀ ਦੀ ਗੱਲ ਕਰਦਾ ਮੈਂ, ਤੇ ਪਹਿਲਾਂ ਵੀ ਇੱਕ ਆਪਣੇ ਗਾਣੇ 'ਚ ਵੀ ਕਿਹਾ ਵੀ ਤੁਹਾਡਾ ਉਹ ਯਾਰ ਉਹੀ ਆ ਕਿ ਜਿਹੜਾ ਤੁਹਾਡੇ ਬਾਰੇ ਮਾੜਾ ਨਹੀਂ ਸੁਣ ਸਕਦਾ ਤੇ ਤੁਹਾਡੇ ਬਾਰੇ ਮਾੜਾ ਬੋਲ ਵੀ ਨਹੀਂ ਸਕਦਾ, ਤੇ ਜਿਹੜਾ ਸੁਣ ਕੇ ਹੱਸਦਾ ਹੋਵੇ ਹੈ ਨਾ, ਉਹ ਤੁਹਾਡਾ ਯਾਰ ਨਹੀਂ ਹੋ ਸਕਦਾ।
ਹਾਂਜੀ ਹਾਂਜੀ।
ਮੈਂ ਇੱਕ ਗਾਣੇ 'ਚ ਬੋਲੀਆਂ ਸੀ ਲਾਈਨਾਂ। ਸੋ ਯਾਰੀ ਦੋਸਤੀ ਪਹਿਲਾਂ ਤਾਂ ਇਹ ਗੱਲ ਹੈ ਜੀ, ਦੇਖੋ ਤੁਹਾਡਾ ਯਾਰ ਤੇ ਉਹੀ ਆ ਜਿਹੜਾ ਤੁਹਾਡੇ ਬਾਰੇ ਚੰਗਾ ਹੀ ਸੋਚੇ, ਉਹ ਤੁਹਾਡਾ ਯਾਰ ਹੀ ਆ, ਖੜਾ ਰਵੇ, ਹਾਂ, ਉਹ ਤੁਹਾਡਾ ਯਾਰ।
ਤੇ ਤੁਹਾਡੇ ਨਾਲ ਹਮੇਸ਼ਾ ਖੜਾ ਰਵੇ।
ਤੇ ਦੂਜੀ ਗੱਲ ਆ ਕਿ ਫੈਮਿਲੀ ਹੈ ਨਾ, ਫੈਮਿਲੀ ਦਾ ਦੇਖੋ ਆਲਵੇਜ਼ ਤੁਹਾਡੇ ਨਾਲ ਹੀ ਹੁੰਦੀ ਹੈ।
ਫੈਮਿਲੀ ਤੋਂ ਵੱਡੀ ਸਪੋਰਟ ਨਾ ਹੋਈ, ਨਾ ਹੋਣੀ, ਨਾ ਹੋ ਸਕਦੀ, ਹੈ ਨਾ। ਪਾਰਟਨਰ ਜ਼ਰੂਰ ਆ ਜਾਂਦਾ ਉਸ ਤੋਂ ਬਾਅਦ, ਬਟ ਜੋ ਫੈਮਿਲੀ ਤੁਹਾਡੇ ਲਈ ਖੜਦੀ ਹੈ ਨਾ, ਉਹ ਪਾਰਟਨਰ ਵੀ ਨਹੀਂ ਖੜਦਾ।
ਹਾਂਜੀ।
ਕਿਉਂਕਿ ਤੁਹਾਡੇ ਕਹਿੰਦੇ ਨਾ ਕਿ ਕਿਸੇ ਟਾਈਮ ਤੇ ਤੁਹਾਡਾ ਪਾਰਟਨਰ ਵੀ ਤੁਹਾਡਾ ਸਾਥ ਛੱਡ ਸਕਦਾ, ਬਟ ਮਾਂ ਤੇ ਪਿਓ ਹੁੰਦਾ ਨਾ, ਉਹ ਕਹਿੰਦੇ ਵੀ ਜੇ ਬੱਚਾ ਨਹੀਂ ਕਮਾ ਰਿਹਾ, ਉਹ ਫਿਰ ਵੀ ਤੁਹਾਡੇ ਲਈ ਖੜੇ ਹੁੰਦੇ ਆ, ਜਾਂ ਉਹਨੂੰ ਪਤਾ ਹੁੰਦਾ ਕਿ ਇਹਨੂੰ ਬਹੁਤ ਟੈਨਸ਼ਨ ਆ, ਉਹ ਫਿਰ ਵੀ ਕਹਿਣਗੇ ਪੁੱਤ ਅਸੀਂ ਹੈਗੇ ਹਾਂ।
ਹਾਂਜੀ। ਲੇਕਿਨ ਅਸੀਂ ਹੈਗੇ।
ਠੀਕ ਆ। ਤੇ ਜਦੋਂ ਆਪਾਂ ਕੰਮਕਾਰ ਦੀ ਗੱਲ ਕਰਦੇ ਹਾਂ, ਦੇਖੋ ਕੰਮਕਾਰ ਤੋਂ ਬਿਨਾਂ ਅੱਜ ਕੱਲ੍ਹ ਲਾਈਫ ਹੀ ਨਹੀਂ ਹੈਗੀ। ਕੰਮਕਾਰ ਕਰਦੇ ਆਉਂਦੇ ਹਾਂ। ਜਦੋਂ ਹੁਣ ਮੈਂ ਨਿਊਜ਼ੀਲੈਂਡ ਸੀ, ਮੇਰੇ ਜਿਹੜਾ ਮੈਂ ਕਾਫੀ ਜੋਬਸ ਕੀਤੀਆਂ, ਬਟ ਜਿਹੜਾ ਮੇਰਾ ਬਾਅਦ ਚੋਂ ਮੇਨ ਕਿੱਤਾ ਬਣਿਆ, ਜਿੱਥੋਂ ਮੈਂ ਕਮਾਉਂਦਾ ਸੀ, ਹੈ ਨਾ, ਉਹ ਮੇਰਾ ਸੀ ਫੋਟੋਗ੍ਰਾਫੀ ਅਤੇ ਵੀਡੀਓਗ੍ਰਾਫੀ।
ਹਾਂਜੀ।
ਮੈਂ ਉੱਥੇ ਲੋਕਾਂ ਦੇ ਵਿਆਹ ਸ਼ੂਟ ਕੀਤੇ, ਠੀਕ ਹੈ, ਪੋਰਟਰੇਟਸ ਕੀਤੇ, ਬੇਬੀ ਸ਼ਾਵਰ, ਸਭ ਕੁਛ ਜੋ ਕੁਛ ਹੁੰਦਾ ਨਾ ਫੋਟੋਗ੍ਰਾਫੀ ਆਪਾਂ ਸਾਰਾ ਕੀਤਾ, ਕਮਰਸ਼ੀਅਲ ਸ਼ੂਟ ਵੀ ਕੀਤੇ।
ਓਕੇ।
ਅਤੇ ਉਸ ਚੀਜ਼ ਨੇ ਮੈਨੂੰ ਕਾਫੀ ਪੇਸ਼ੈਂਸ ਦੇ ਵਿੱਚ ਲੈ ਕੇ ਆਇਆ ਵੀ ਮਤਲਬ ਅੱਗੇ ਹੁੰਦਾ ਨਾ ਬੰਦਾ ਹੜਬੜੀ ਜਿਹੀ ਕਰਦਾ, ਭੱਜਦਾ ਵੀ ਹਾਂ ਨਹੀਂ, ਉੱਥੇ ਜਾ ਕੇ ਸਾਨੂੰ ਸਬਰ ਕਰਨਾ ਆ ਗਿਆ ਕਿ ਹਾਂ ਨਹੀਂ, ਜਦੋਂ ਹੁੰਦਾ ਨਾ ਵੀ ਲੋਕ ਕਹਿੰਦੇ ਓਏ ਫੋਟੋ, ਤੇ ਉਹ ਚੀਜ਼ ਸਾਡੇ ਕੋਲ ਸੁਣਨੀ ਜਾਂਦੀ ਨਹੀਂ ਹੁੰਦੀ ਸੀ।
ਹਾਂਜੀ।
ਹੁਣ ਸਮਝ ਆ ਜਾਂਦੀ ਕਿ ਕੋਈ ਚੱਕਰ ਨਹੀਂ, ਬੁਲਾਈ ਲੈ ਕੀ ਹੋ ਗਿਆ। ਸੋ ਸਾਨੂੰ ਹੁਣ ਉਨੀ ਕਾਹਲੀ ਨਹੀਂ ਹੁੰਦੀ। ਸੋ ਉਸ ਚੀਜ਼ ਤੋਂ ਮੈਂ ਪੇਸ਼ੈਂਸ, ਮਤਲਬ ਮੈਨੂੰ ਸਬਰ ਕਰਨਾ ਆ ਗਿਆ ਵੀ ਹਾਂ ਯਾਰ ਇੱਥੇ ਸਾਨੂੰ ਸੁਣਨਾ ਵੀ ਪੈਣਾ, ਸਾਨੂੰ ਸਭ ਕੁਝ ਕਰਨਾ ਵੀ ਪੈਣਾ।
ਸੁਣਨਾ ਪਏਗਾ।
ਤੇ ਰਹਿ ਜਾਂਦੀ ਗੱਲ ਆਪਣੀ ਚੌਥੀ ਕਿਹੜੀ ਸੀ?
Singing line.
Singing line ਦੀ। ਤੇ ਹੁਣ ਉਹ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਜੇ ਮੈਂ ਗਾਣੇ ਵਧੀਆ ਗਾ ਰਿਹਾ ਤੇ ਲੋਕੀ ਸੁਣ ਰਹੇ ਆ, ਤੇ ਜੇ ਮੈਂ ਮਾੜੇ ਗਾਊਂਗਾ, ਹੋ ਸਕਦਾ ਕੱਲ੍ਹ ਨੂੰ ਲੋਕੀ ਇਹੋ ਮੈਨੂੰ ਗਾਲਾਂ ਕੱਢਣਗੇ। ਸੋ ਬੈਟਰ ਇਹ ਹੋ ਕਿ ਜਿਹੜੀ ਚੀਜ਼ ਤੁਹਾਨੂੰ ਲੋਕਾਂ ਨੂੰ ਪਸੰਦ ਆ ਰਹੀ ਹੈ ਉਹ ਕਰੋ।
ਉਹ ਕਰੋ।
ਜੇ ਲੋਕ ਤੁਹਾਨੂੰ ਜਿੱਦਾਂ ਸੁਣਨਾ ਚਾਹੁੰਦੇ ਤੁਸੀਂ ਉਹ ਸੁਣੋ। ਜੇ ਮੈਨੂੰ ਅੱਜ apafermilaange ਕਰਕੇ ਲੋਕੀ ਜਾਣਨ ਲੱਗ ਗਏ, ਤੇ ਮੈਂ ਚਾਹੂੰਗਾ ਮੈਨੂੰ ਮੇਰੇ ਕੁਛ ਉੱਦਾਂ ਦੇ ਹੀ ਗਾਣੇ ਆਉਣ ਜਿਹੜੇ ਲੋਕੀ ਜਿਹੜੀ ਤਰੀ- ਜਿਹੜੀ ਟੇਸਟ 'ਚ ਮੈਨੂੰ ਲੋਕੀ ਪਸੰਦ ਕਰਦੇ, ਮੈਂ ਉਹੀ ਚੀਜ਼ ਦੇਵਾਂ।
ਡਨ।
ਹਾਂ, ਬਟ ਟਰਾਈ ਮੈਂ ਕਰੂੰਗਾ ਡਿਫਰੈਂਟ, ਕਿ ਹਰ ਵਾਰ ਮੈਂ ਕੁਛ ਡਿਫਰੈਂਟ ਟਰਾਈ ਕਰੂੰਗਾ ਕਿ ਇਹ ਨਾ ਹੋਵੇ ਲੋਕੀ ਬੋਰ ਹੋ ਜਾਣ। ਸੋ ਬਾਕੀ ਇਹ ਚੱਲਦਾ ਰਹਿਣਾ ਸਭ ਕੁਛ।
ਤੇ ਜਿਵੇਂ ਤੁਸੀਂ ਕਿਹਾ ਫੋਟੋਗ੍ਰਾਫੀ ਕਰਦੇ ਸੀ ਤੁਸੀਂ ਪਹਿਲਾਂ, ਫਿਰ ਹੁਣ ਤੁਸੀਂ ਉਸ ਤੋਂ ਬਾਅਦ ਇੱਕਦਮ ਤੁਸੀਂ ਚੇਂਜ ਕਿਵੇਂ, ਮਤਲਬ ਸਿੰਗਿੰਗ ਤੇ ਆ ਗਏ?
ਨਹੀਂ, ਸਿੰਗਿੰਗ ਤੇ ਦੇਖੋ ਜੀ ਮੈਨੂੰ ਮਾਲਕ ਨੇ ਲਿਆਂਦਾ, ਬਾਕੀ ਮੇਰੀ ਆਪਣੀ ਮਿਹਨਤ ਹੈ।
ਹਾਂਜੀ।
ਤੇ ਬਟ ਇਹ ਹੈ ਕਿ ਹੁਣ ਫੋਟੋਗ੍ਰਾਫੀ ਵੀ ਮੈਂ ਨਾਲ ਨਾਲ ਕਰੀ ਜਾ ਰਿਹਾ, ਮੇਰੀ ਟੀਮ ਹੈਗੀ।
ਉਦੋਂ ਨਾਲ ਨਾਲ ਤੁਸੀਂ ਸਿੰਗਿੰਗ ਦੇ ਵਿੱਚ, ਸਿੰਗਿੰਗ ਨਾਲ ਜੁੜ ਰਹੇ ਸੀ ਜਦੋਂ ਤੁਸੀਂ ਫੋਟੋਗ੍ਰਾਫੀ ਕਰਦੇ ਸੀ।
ਹਾਂਜੀ ਹਾਂਜੀ, ਉਹ ਤਾਂ ਮੈਂ ਟਰਾਈ ਕਰਦਾ ਸੀ ਜੀ। ਮੇਰਾ ਇੱਕ ਅੱਧਾ ਗਾਣਾ, ਸਾਨੂੰ ਇਹ ਹੁੰਦਾ ਸੀ ਇੱਕ ਅੱਧਾ ਗਾਣਾ ਚੱਲ ਜੂਗਾ, ਚਲੋ ਅਸੀਂ ਮਾੜਾ ਮੋਟਾ ਫੇਰ ਅਗਲਾ ਗਾਣਾ ਬਣਾ ਲਾਂਗੇ, ਇਹੋ ਚੱਲਦਾ। ਪਰ ਇੰਨਾ ਨਹੀਂ ਸੀ ਪਤਾ ਇੰਨਾ ਗਾਣਾ ਚੱਲ ਜੂਗਾ, ਤੇ ਉਹ ਚੱਲ ਗਿਆ। ਚਲੋ ਹੁਣ ਮਾਲਕ ਨੇ ਬਾਂਹ ਫੜੀ ਹੈ, ਤੇ ਉੱਧਰ ਮੇਰਾ ਫੋਟੋਗ੍ਰਾਫੀ ਦਾ ਵੀ ਚੱਲੀ ਜਾਂਦਾ, ਸਿੰਗਿੰਗ ਦਾ ਵੀ ਕਰੀ ਜਾਂਦਾ।
ਸੈਵੀ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਤੁਹਾਡਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ thank you.
Thank you.
ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਾਂ ਫੇਰ ਮਿਲਾਂਗੇ।
ਆਪਾਂ ਜ਼ਰੂਰ ਮਿਲਾਂਗੇ ਜੀ।
ਸੋ ਇਹ ਸੀ ਸਾਡੇ ਨਾਲ Savi Kahlon ਜੀ। I hope ਤੁਹਾਨੂੰ ਸਾਡਾ ਇਹ ਐਪੀਸੋਡ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਅਸੀਂ ਇਸ ਤਰ੍ਹਾਂ ਹੀ ਤੁਹਾਨੂੰ ਆਪਣੇ ਅਗਲੇ ਐਪੀਸੋਡਸ ਵਿੱਚ ਨਵੇਂ-ਨਵੇਂ ਆਰਟਿਸਟਾਂ ਨਾਲ ਮਿਲਾਵਾਂਗੇ, ਤੇ ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਫੋਲੋ ਕਰੋ। ਸਤਿ ਸ਼੍ਰੀ ਅਕਾਲ।